ਦੋ ਸੌ ਪੱਚੀ ਘੰਟੇ ਦਾ ਮਹਾਯੱਗ ਹੋ ਰਿਹਾ। ਯੱਗ ਦੀ ਮਹੱਤਤਾ ਕੀ ਹੈ? ਕਿਉਂਕਿ ਯੱਗ ਤਾਂ ਹਰ ਵੀਰਵਾਰ ਵੀ ਹੈ ਨਾ ਇੱਥੇ ਧਾਮ ਦੇ ਵਿੱਚ ਹੁੰਦਾ, ਤੇ ਦੋ ਜਿਹੜਾ ਮਹਾ ਮਹਾਯੱਗ ਹੁੰਦਾ, ਇਹਦੀ ਮਹੱਤਤਾ ਕੀ ਹੈਗੀ ਹੈ?
ਜਦੋਂ ਅਸੀਂ ਲਗਾਤਾਰ ਇੰਨੇ ਸਮੂਹ ਦੇ ਵਿੱਚ ਹਜ਼ਾਰਾਂ ਲੋਕ ਆਹੂਤੀ ਪਾਉਂਦੇ ਆ, ਮਾਂ ਦੀ ਯਾਦ ਕਰਦੇ ਆ, ਮਾਂ ਮਾਂ ਪੁਕਾਰਦੇ ਆ, ਜਿਹੜੀ ਬ੍ਰਹਮਾਂਡ ਦੀ ਸ਼ਕਤੀ ਹੈ ਉਹ ਜ਼ਰੂਰ ਇੱਥੇ ਆਉਂਦੀ।
ਹੂੰ ਹੂੰ ਜੀ।
ਸਾਡਾ ਪੂਰਨ ਵਿਸ਼ਵਾਸ ਹੈ ਜੋ ਇਸ ਦੋ ਸੌ ਪੱਚੀ ਘੰਟੇ 'ਚ ਜੱਗ ਦੇ ਵਿੱਚ ਆਹੂਤੀ ਪਾ ਕੇ ਜਾਂਦਾ ਹੈ, ਉਹਦੀਆਂ ਜੋ ਮਨੋਕਾਮਨਾ ਨੇ ਮਹਾਰਾਣੀ ਪੂਰਨ ਕਰ।
ਜੀ। ਮਾਂ ਬਗਲਾਮੁਖੀ ਜੀ ਨੂੰ ਲੈ ਕੇ ਕਈ ਤਰੀਕੇ ਦੀਆਂ ਧਾਰਨਾਵਾਂ, ਕਈ ਤਰੀਕੇ ਦੀਆਂ ਚਰਚਾਵਾਂ ਚੱਲ ਚੱਲਦੀਆਂ ਨੇ। ਕੋਈ ਕਹਿੰਦੇ ਵੀ ਭੂਤ ਪ੍ਰੇਤ ਹੋਣ, ਉਹਨਾਂ ਦੀ ਕਸ਼ਟ ਨਿਵਾਰਨ ਵਾਸਤੇ ਆ, ਵੀ ਬੜੀ ਸਖਤ ਦੇਵੀ ਹੈ। ਕੀ ਹੈ ਮਾਂ ਬਗਲਾ?
ਮੈਂ ਪਹਿਲਾਂ ਵੀ ਅੱਜ ਇੱਕ ਇੰਟਰਵਿਊ 'ਚ ਗੱਲ ਕੀਤੀ, ਮਾਂ ਮਾਂ ਦਸ ਮਹਾਵਿਦਿਆ ਦੇ ਵਿੱਚ ਮਾਂ ਅਸ਼ਟਮ ਮਾਂ ਬਗਲਾ ਨਿਆਏ ਦੀ ਦੇਵੀ ਹੈ।
ਜੀ।
ਮਾਂ ਨਿਆਏ ਕਰਦੀ ਹੈ, ਮਾਂ ਹਰ ਦਾ ਸਹਾਰਾ ਹੈ।
ਹੂੰ
ਬੰਦੇ ਦੀ ਨਾ ਭਾਵਨਾ ਦੇ ਨਾਲ ਉਹਨੂੰ ਫਲ ਮਿਲਦਾ ਹੈਗਾ।
ਜੀ।
ਮਾਂ ਬਗਲਾਮੁਖੀ ਦੀ ਅਪਾਰ ਕਿਰਪਾ ਦੇ ਨਾਲ ਮੇਰਾ ਜੋ ਪਰਸਨਲ ਐਕਸਪੀਰੀਅੰਸ ਹੈਗਾ, ਮਾਂ ਨੂੰ ਮਾਂ ਕਰਕੇ ਪੂਜੋ ਤਾਂ ਤੁਹਾਡਾ ਕੋਈ ਕੰਮ ਨਹੀਂ ਰੁਕਦਾ।
ਜੀ। ਨਾਸ ਕਰਨਾ, ਵਿਰੋਧੀਆਂ ਦਾ ਨਾਸ਼ ਕਰਨਾ, ਕਿਸੇ ਦਾ ਮੰਨ ਲਓ ਕਿਸੇ ਬੰਦੇ ਨਾਲ ਨਹੀਂ ਬਣਦੀ ਉਹਦਾ ਨਾਸ਼ ਕਰਨਾ, ਇਹ ਵੀ ਬੜੀਆਂ ਚਰਚਾਵਾਂ ਹੁੰਦੀਆਂ। ਪੰਡਿਤ ਜੀ ਕੋਲ ਜਾਓ, ਦਕਸ਼ਨਾ ਦਿਓ ਤੇ ਜਿਹੜਾ ਮਰਜ਼ੀ ਆ ਕੇ ਆਪਣਾ ਤੁਸੀਂ ਹਵਨ ਕਰਾ ਸਕਦੇ।
ਮੈਂ ਇਸ ਮੱਤ 'ਚ ਸਹਿਮਤ ਨਹੀਂ ਹੈਗਾ, ਠੀਕ ਹੈ।
ਜੀ।
ਮੈਂ ਇਹ ਗੱਲ ਦੱਸਾਂ, ਹਰੇਕ ਬੰਦੇ ਦਾ ਆਪਣਾ ਆਪਣਾ ਮੱਤ ਹੈ, ਹਰੇਕ ਬੰਦੇ ਬੁੱਧੀਜੀਵੀ। ਦੇਖੋ, ਮੈਂ ਕੋਈ ਦੇਸੀ ਅਨਪੜ੍ਹ ਜਿਹਾ ਬੰਦਾ, ਮੇਰਾ ਕੋਈ ਜ਼ਿਆਦਾ ਮੈਂ ਪੜ੍ਹਿਆ ਲਿਖਿਆ ਨਹੀਂ ਹੈ, ਪਰ ਮੈਂ ਇਸ ਮੱਤ 'ਚ ਮੈਂ ਸਹਿਮਤ ਨਹੀਂ ਹੈਗਾ।
ਜੀ।
ਸਾਨੂੰ ਦੁਸ਼ਮਣ ਪਛਾਣਨ ਦੀ ਲੋੜ ਹੈ, ਸਾਡੇ ਦੁਸ਼ਮਣ ਹੈ ਕੌਣ?
ਜੀ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਠੀਕ ਹੈ, ਜਿਹਦੇ 'ਚ ਅਸੀਂ ਭਰੇ ਹੋਏ ਹਾਂ, ਆਪ ਹੀ ਸਾਰੇ ਭਰੇ ਹੋਏ ਹਾਂ।
ਹੂੰ ਜੀ।
ਜਿੱਦਾਂ ਤੁਸੀਂ ਗੱਲ ਕੀਤੀ ਜੀ, ਪੰਡਤ ਜੀ ਕੋਲ ਜਾਓ, ਦਕਸ਼ਨਾ ਦਿਓ ਜੀ, ਫੇਰ ਤਾਂ ਦੁਨੀਆ 'ਚ ਕੋਈ ਬਚੇ ਹੀ ਨਾ। ਮੰਨ ਲਓ ਮੈਨੂੰ ਈਰਖਾ ਹੀ ਨਹੀਂ ਮੈਂ ਕਿਸੇ ਨਾਲ ਕਰਦਾ, ਮੇਰੀ ਦੁਸ਼ਮਣੀ ਨਹੀਂ ਕਿਸੇ ਨਾਲ ਪਈ, ਮੈਂ ਕ੍ਰੋਧ ਨਹੀਂ ਕੀਤਾ, ਮੇਰੀ ਲੜਾਈ ਨਹੀਂ ਹੋਊਗੀ।
ਜੀ। ਹੁਣ ਸੁਣਨ ਨੂੰ ਮਿਲਦੀਆਂ ਗੱਲਾਂ ਇਹ ਵੀ ਯਾਰ ਪ੍ਰਵੀਨ ਚੌਧਰੀ ਜੀ ਆਪ ਹੀ ਪ੍ਰਧਾਨ ਬਣੇ ਹੋਏ ਨੇ ਉੱਥੇ, ਜਾਂ ਕਿੱਦਾਂ, ਇਹ ਚੀਜ਼ਾਂ ਸੁਣਨ ਨੂੰ ਮਿਲਦੀਆਂ ਜੀ?
ਬਹੁਤ ਹਾਂ ਬਹੁਤ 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 ਸੁਣਨਾ ਪੈਂਦਾ,
ਕੀ ਕੀ ਮਨ ਨੂੰ ਫਿਰ ਕੀ ਮਹਿਸੂਸ ਕੀ ਹੁੰਦਾ?
ਮਜ਼ਾ ਆਉਂਦਾ, ਚੰਗਾ ਲੱਗਦਾ ਵੀ ਲੋਕਾਂ ਦੀ ਵਿਰੋਧ ਹੋ ਰਿਹਾ, ਮਤਲਬ ਮੈਂ ਸਹੀ ਕੰਮ ਕਰ ਰਿਹਾ।
ਹੂੰ ਜੀ। ਹੂੰ ਹੂੰ ਜੀ।
ਵਿਰੋਧ ਕਿੱਦਾਂ ਕਰੋਗੇ ਜਿੱਥੇ ਤੁਹਾਡਾ ਵੱਸ ਨਹੀਂ ਚੱਲੂਗਾ।
ਹੂੰ
ਮੈਨੂੰ ਕੁਝ ਨਹੀਂ ਆਂਦਾ, ਮੈਂ ਬਾਰ-ਬਾਰ ਕਹਿੰਦਾ ਵੀ ਮੈਂ ਲੋਕ ਦੇਖੋ ਮੇਰੀ ਮਹੰਤ ਦੀ ਸੇਵਾ ਹੈ।
ਹੂੰ
ਸਾਨੂੰ ਮਹੰਤ ਬਾਰੇ ਜਾਣਨਾ ਹੋਊਗਾ, ਮਹੰਤ ਹੁੰਦਾ ਕੌਣ ਹੈ?
ਹਾਂ ਬਿਲਕੁਲ।
ਮਹੰਤ ਕੋਈ ਬਾਬਾ ਜਾਂ ਗੁਰੂ ਨਹੀਂ ਬਣ ਜਾਂਦਾ। ਮਹੰਤ ਦਾ ਮਤਲਬ ਹੁੰਦਾ ਮਰਿਆਦਾ ਨੂੰ ਕਾਇਮ ਕਰਕੇ ਰੱਖਣ ਵਾਲਾ।
ਸਾਰਿਆਂ ਨੂੰ ਜੈ ਮਾਤਾ ਦੀ, ਜੈ ਮਾਂ ਬਗਲਾਮੁਖੀ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਮਾਂ ਬਗਲਾਮੁਖੀ ਧਾਮ, ਜਿੱਥੇ ਦੋ ਸੌ ਪੱਚੀ ਘੰਟੇ ਦਾ ਮਹਾਯੱਗ ਹੋ ਰਿਹਾ। ਪਿਛਲੇ ਲੰਬੇ ਸਮੇਂ ਤੋਂ ਮਹਾਯੱਗ ਜਿਹੜਾ ਇਸ ਧਾਮ ਵਿਖੇ ਚੱਲਦਾ ਤੇ ਬੜੀ ਕਿਰਪਾ ਜਿਹੜੀ ਆ ਮਹਾਮਾਈ ਆਪਣੇ ਭਗਤਾਂ ਤੇ ਕਰਦੇ ਨੇ। ਗੱਲਬਾਤ ਕਰਾਂਗੇ ਇਸ ਯੱਗ ਦੇ ਬਾਰੇ ਗੱਲਬਾਤ ਕਰਾਂਗੇ, ਮਾਂ ਬਗਲਾਮੁਖੀ ਦੀਆਂ ਸ਼ਕਤੀਆਂ ਦੇ ਬਾਰੇ। ਸਾਡੇ ਨਾਲ ਨੇ ਮਹੰਤ ਪ੍ਰਵੀਨ ਚੌਧਰੀ ਜੀ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ, ਜੈ ਮਾਤਾ ਦੀ।
ਜੈ ਮਾਤਾ ਦੀ। ਤੁਹਾਡੀ ਟੀਮ ਦਾ ਹਾਰਦਿਕ ਅਭਿਨੰਦਨ ਮਾਂ ਬਗਲਾਮੁਖੀ ਧਾਮ ਦੇ ਪ੍ਰਾਂਗਣ 'ਚ।
ਜੀ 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 ਮਹੰਤ ਜੀ, ਜਿਵੇਂ ਦੋ ਸੌ ਪੱਚੀ ਘੰਟੇ ਦਾ ਮਹਾਯੱਗ ਚੱਲ ਰਿਹਾ, ਉਹ 'ਤੇ ਵੀ ਆਪਾਂ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਚਰਚਾ ਕਰਾਂਗੇ ਮਾਂ ਬਗਲਾਮੁਖੀ ਜੀ ਤੇ। ਮਾਂ ਬਗਲਾਮੁਖੀ ਜੀ ਨੂੰ ਲੈ ਕੇ ਕਈ ਤਰੀਕੇ ਦੀਆਂ ਧਾਰਨਾਵਾਂ, ਕਈ ਤਰੀਕੇ ਦੀਆਂ ਚਰਚਾਵਾਂ ਚੱਲ ਚੱਲਦੀਆਂ ਨੇ। ਕੋਈ ਕਹਿੰਦੇ ਵੀ ਭੂਤ ਪ੍ਰੇਤ ਹੋਣ, ਉਹਨਾਂ ਦੀ ਕਸ਼ਟ ਨਿਵਾਰਨ ਵਾਸਤੇ ਆ ਵੀ ਬੜੀ ਸਖਤ ਦੇਵੀ ਹੈ। ਕੀ ਹੈ ਮਾਂ ਬਗਲਾਮੁਖੀ?
ਮੈਂ ਪਹਿਲਾਂ ਵੀ ਅੱਜ ਇੱਕ ਇੰਟਰਵਿਊ 'ਚ ਗੱਲ ਕੀਤੀ, ਮਾਂ ਮਾਂ ਹੁੰਦੀ ਹੈ।
ਜੀ
ਪਹਿਲਾਂ ਤਾਂ ਜੋ ਮੇਰਾ ਮਤ ਹੈ, ਦਸ ਮਹਾਵਿਦਿਆ ਦੇ ਵਿੱਚ ਮਾਂ ਅਸ਼ਟਮ ਮਾਂ ਬਗਲਾ ਨਿਆਂ ਦੀ ਦੇਵੀ ਹੈ।
ਜੀ
ਮਾਂ ਨਿਆਂ ਕਰਦੀ ਹੈ, ਮਾਂ ਹਰ ਦਾ ਸਹਾਰਾ ਹੈ।
ਹੂੰ
ਲੋਕਾਂ ਨੇ ਇਹਨਾਂ ਨੂੰ ਅਲੱਗ-ਅਲੱਗ ਰੂਪਾਂ ਦੇ ਵਿੱਚ ਅਰਾਧਿਆ ਜਾਂ ਪੂਜਿਆ।
ਜੀ
ਮਹਾਰਾਣੀ ਨੇ ਆਪਣੀ ਆਪਣੀ, ਦੇਖੋ ਬੰਦੇ ਦੀ ਨਾ ਭਾਵਨਾ ਦੇ ਨਾਲ ਉਹਨੂੰ ਫਲ ਮਿਲਦਾ ਹੈਗਾ।
ਜੀ
ਮਾਂ ਬਗਲਾਮੁਖੀ ਦੀ ਅਪਾਰ ਕਿਰਪਾ ਦੇ ਨਾਲ ਮੇਰਾ ਜੋ ਪਰਸਨਲ ਐਕਸਪੀਰੀਅੰਸ ਹੈਗਾ, ਮਾਂ ਨੂੰ ਮਾਂ ਕਰਕੇ ਪੂਜੋ ਤਾਂ ਤੁਹਾਡਾ ਕੋਈ ਕੰਮ ਨਹੀਂ ਰੁਕਦਾ ਹੈਗਾ, ਪਹਿਲੀ ਗੱਲ।
ਜੀ ਹੂੰ
ਦੂਸਰਾ, ਜਿੱਦਾਂ ਤੁਸੀਂ ਗੱਲ ਕੀਤੀ ਵੀ ਇਦਾਂ ਦੇ ਤੰਤਰ ਜਾਂ ਸਖਤ, ਮਾਂ ਤਾਂ ਡਾਢੀ ਚੰਗੀ ਹੁੰਦੀ ਹੈ।
ਸਭ ਜੀ ਬਿਲਕੁਲ ਹਾਂ
ਜਿਹਦੇ ਜਵਾਕ, ਜਿਹਦੀ ਮਾਂ ਵਿਚਾਰੀ ਭੋਲੀ ਹੋਵੇ ਤਾਂ ਜਵਾਕ ਵੀ, ਮੈਂ ਤਾਂ ਕਹਿੰਦਾ ਮੇਰੀ ਮਾਂ ਡਾਢੀ ਹੈ, ਤਕੜੀ ਹੈ, ਤਾਂ ਅਸੀਂ ਕੰਮ ਕਰਦੇ ਪਏ ਹਾਂ।
ਜੀ ਹੂੰ ਜੀ
ਇਹ ਮਾਂ ਬਗਲਾਮੁਖੀ ਦੀ ਅਧਿਅਕਸ਼ਤਾ 'ਚ ਹੀ ਐਡੇ ਵੱਡੇ ਆਯੋਜਨ ਹੋ ਪਾ ਸਕਦੇ ਨੇ, ਨਹੀਂ ਤਾਂ ਕੋਈ ਕਿਹੜੀ ਸ਼ਕਤੀ ਉਹ ਕਰਵਾ ਸਕੇ।
ਜੀ
ਕਿਸੇ ਵਿਅਕਤੀ ਵਿਸ਼ੇਸ਼ ਦੇ ਵਿੱਚ ਕੋਈ ਐਸੀ ਸ਼ਕਤੀ ਨਹੀਂ ਹੈ, ਕਿਸੇ ਵਿਅਕਤੀ ਵਿਸ਼ੇਸ਼ 'ਚ ਕੋਈ ਐਸੀ ਪਾਵਰ ਨਹੀਂ ਹੈ ਵੀ ਕੋਈ ਐਸਾ ਯੱਗ ਕਰ ਸਕੇ।
ਹੂੰ ਹੂੰ ਜੀ ਜੀ
ਮੇਰੀ ਮਾਂ ਬਗਲਾਮੁਖੀ ਦੀ ਕਿਰਪਾ ਦੇ ਨਾਲ ਹੀ ਇਹ ਜਿਹੜਾ ਦੋ ਸੌ ਪੱਚੀ ਘੰਟੇ ਦਾ ਅਖੰਡ ਮਹਾਯੱਗ ਹੋ ਰਿਹਾ, ਉਹ ਮਾਂ ਬਗਲਾਮੁਖੀ ਦੀ ਅਧਿਅਕਸ਼ਤਾ 'ਚ ਹੋ ਰਿਹਾ।
ਹੂੰ ਜੀ ਜੀ ਹੂੰ ਤੇ ਤੁਸੀਂ ਜਿਵੇਂ ਗੱਲ ਕੀਤੀ ਆ ਵੀ ਮਾਂ ਡਾਢੀ ਹੋਣੀ ਚਾਹੀਦੀ, ਪਰ ਕਈ ਤਰੀਕੇ ਚਰਚਾਵਾਂ ਇਹ ਵੀ ਨੇ, ਮੰਨ ਲਓ ਤੁਸੀਂ ਹਵਨ ਜੱਗ ਹੁਣ ਦੋ ਸੌ ਪੱਚੀ ਘੰਟੇ ਦਾ ਹੋਣਾ ਵਾ, ਉਹ ਕਹਿੰਦੇ ਕਿਸੇ ਦਾ ਚੰਗਾ ਤਾਂ ਮਹਾਮਾਈ ਨੇ ਕਰਨਾ ਹੀ ਕਰਨਾ ਵਾ, ਕਹਿੰਦੇ ਕਿਸੇ ਦਾ ਬੁਰਾ ਵੀ ਕਰਨਾ ਉਹ ਵੀ ਆਹੁਤੀ ਪਾ ਦਿਓ, ਕਿਸੇ ਦਾ ਨਾਸ ਕਰਨਾ, ਵਿਰੋਧੀਆਂ ਦਾ ਨਾਸ਼ ਕਰਨਾ, ਕਿਸੇ ਦਾ ਮੰਨ ਲਓ ਕਿਸੇ ਬੰਦੇ ਨਾਲ ਨਹੀਂ ਬਣਦੀ ਉਹਦਾ ਨਾਸ਼ ਕਰਨਾ, ਇਹ ਵੀ ਬੜੀਆਂ ਚਰਚਾਵਾਂ ਹੁੰਦੀਆਂ। ਪੰਡਿਤ ਜੀ ਕੋਲ ਜਾਓ, ਦਕਸ਼ਨਾ ਦਿਓ ਤੇ ਜਿਹੜਾ ਮਰਜ਼ੀ ਆ ਕੇ ਆਪਣਾ ਤੁਸੀਂ ਹਵਨ ਕਰਾ ਸਕਦੇ ਹੋ।
ਮੈਂ ਇਸ ਮੱਤ 'ਚ ਸਹਿਮਤ ਨਹੀਂ ਹੈਗਾ, ਠੀਕ ਹੈ।
ਜੀ
ਮੈਂ ਇਹ ਗੱਲ ਦੱਸਾਂ, ਹਰੇਕ ਬੰਦੇ ਦਾ ਆਪਣਾ ਆਪਣਾ ਮੱਤ ਹੈ, ਹਰੇਕ ਬੰਦੇ ਬੁੱਧੀਜੀਵੀ। ਦੇਖੋ, ਮੈਂ ਕੋਈ ਦੇਸੀ ਅਨਪੜ੍ਹ ਜਿਹਾ ਬੰਦਾ, ਮੇਰਾ ਕੋਈ ਜ਼ਿਆਦਾ ਮੈਂ ਪੜ੍ਹਿਆ ਲਿਖਿਆ ਨਹੀਂ ਹੈ, ਪਰ ਮੈਂ ਇਸ ਮੱਤ 'ਚ ਮੈਂ ਸਹਿਮਤ ਨਹੀਂ ਹੈਗਾ, ਪਹਿਲੀ ਗੱਲ।
ਜੀ ਹੂੰ
ਦੂਸਰਾ, ਮਾਂ ਬਗਲਾਮੁਖੀ ਦੀ ਉਪਾਸਨਾ ਸਾਨੂੰ ਦੁਸ਼ਮਣ ਪਛਾਣਨ ਦੀ ਲੋੜ ਹੈ। ਸਾਡੇ ਦੁਸ਼ਮਣ ਹੈ ਕੌਣ?
ਜੀ ਹੂੰ ਜੀ
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਠੀਕ ਹੈ, ਜਿਹਦੇ 'ਚ ਅਸੀਂ ਭਰੇ ਹੋਏ ਹਾਂ, ਆਪ ਹੀ ਸਾਰੇ ਭਰੇ ਹੋਏ ਹਾਂ। ਜਿੱਦਾਂ ਤੁਸੀਂ ਗੱਲ ਕੀਤੀ ਜੀ, ਪੰਡਤ ਜੀ ਕੋਲ ਜਾਓ, ਦਕਸ਼ਨਾ ਦਿਓ ਜੀ, ਫੇਰ ਤਾਂ ਦੁਨੀਆ 'ਚ ਕੋਈ ਬਚੇ ਹੀ ਨਾ, ਠੀਕ ਹੈ।
ਹੂੰ
ਮਾਂ ਨਿਆਂ ਦੀ ਦੇਵੀ ਹੈ।
ਜੀ
ਮਾਂ ਦੇ ਦੋ ਪੁੱਤਰ ਉਪਾਸਕ ਨੇ, ਦੋਨਾਂ ਦਾ ਆਪਸ ਵਿੱਚ ਕੇਸ ਚੱਲ ਰਿਹਾ।
ਜੀ
ਇਹ ਕੁਐਸਚਨ ਬਣਦਾ ਵੀ ਮਾਂ ਕਿਹਦੇ ਨਾਲ ਖੜੂਗੀ, ਠੀਕ ਹੈ, ਜਿਹੜਾ ਸਹੀ ਹੋਊਗਾ, ਠੀਕ ਹੈ, ਪਹਿਲੀ ਗੱਲ ਸਹੀ ਹੋਊਗਾ।
ਕਿੰਨਾ ਕਰੋ, ਬਿਲਕੁਲ ਸਹੀ ਹੈ, ਸਹੀ ਹੋਊ। ਉਹੀ ਨਾ ਜਿਹੜੀ ਤੁਸੀਂ ਗੱਲ ਕੀਤੀ ਹੈ। ਹਾਂਜੀ
ਦੂਸਰਾ, ਮਾਂ ਇੱਕ ਐਸਾ ਰਸਤਾ ਨਿਕਾਲ ਦਿੰਦੀ ਹੈ, ਆਪਸੀ ਸਮਝੌਤਾ ਹੋ ਜਾਂਦਾ ਹੈ।
ਜੀ
ਉਹਦੀ ਵੀ ਗੱਲ ਰਹਿ ਗਈ, ਉਹਦੀ ਵੀ ਗੱਲ ਰਹੀ।
ਹੂੰ
ਮਾਂ ਨੇ ਦੋਨਾਂ ਨੂੰ ਸਦਬੁੱਧੀ ਦਿੱਤੀ, ਮਾਂ ਦੀ ਕਿਰਪਾ ਹੋਈ, ਉਹਨਾਂ ਦੀ ਕਿਰਪਾ ਦੇ ਨਾਲ, ਮਾਂ ਦੀ ਕਿਰਪਾ ਦੇ ਨਾਲ ਉਹਨਾਂ ਦਾ ਆਪਸੀ ਰਾਜੀਨਾਮਾ।
ਹੂੰ ਜੀ। ਜਿਵੇਂ ਤੁਸੀਂ ਗੱਲ ਕੀਤੀ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਤਾਂ ਜਿਹੜੇ ਅੰਦਰਲੇ ਸਾਡੇ ਕਹਿ ਸਕਦੇ ਆ ਅੰਦਰਲੇ ਵਿਰੋਧੀ ਨੇ, ਅੰਦਰਲੇ, ਇਹਨਾਂ ਨੂੰ ਖਤਮ ਕਰਨ ਦੀ ਜ਼ਰੂਰਤ ਹੈ। ਪਰ ਲੋਕ ਇਹਨਾਂ ਨੂੰ ਛੱਡ ਕੇ ਜਿਹੜੇ ਦੁਨਿਆਵੀ ਵਿਰੋਧੀ ਹੈਗੇ ਨੇ ਉਹਨਾਂ ਦਾ ਜ਼ਿਆਦਾ ਧਿਆਨ ਵੀ ਯਾਰ ਆਹ ਬੰਦੇ ਨੇ ਮੇਰਾ ਕੰਮ ਖਰਾਬ ਕੀਤਾ, ਇਹਨੂੰ ਪਹਿਲਾਂ ਠੋਕਣਾ।
ਨਹੀਂ, ਮੈਂ ਫੇਰ ਤੁਹਾਡੀ ਗੱਲ ਨਾਲ ਸਹਿਮਤ ਨਹੀਂ। ਅੰਦਰਲੇ ਨਹੀਂ ਹੈਗੇ ਦੁਸ਼ਮਣ, ਇਹ ਬਾਹਰਲੇ ਆ।
ਜੀ
ਜਦੋਂ ਅਸੀਂ ਗਲਤੀ ਕਰਾਂਗੇ, ਕਾਮ ਚ ਆ ਕੇ ਕਰਾਂਗੇ, ਕ੍ਰੋਧ ਚ ਆ ਕੇ ਕਰਾਂਗੇ, ਲੋਭ ਚ ਆ ਕੇ ਕਰਾਂਗੇ, ਹੰਕਾਰ ਚ ਆ ਕੇ ਕਰਾਂਗੇ, ਮੋਹ ਚ ਆ ਕੇ ਕਰਾਂਗੇ, ਠੀਕ ਹੈ ਨਾ?
ਜੀ ਹਾਂ ਜੀ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਠੀਕ ਠੀਕ ਹੈ, ਉੱਥੋਂ ਹੀ ਤੁਰਦਾ।
ਕੰਮ ਤੁਰਦਾ ਉੱਥੋਂ ਹੀ ਆ। ਹੂੰ
ਜੇ ਸਾਡੇ ਉਹੀ ਉਹੀ ਸਾਡਾ ਬੇਸ ਹੀ ਠੀਕ ਹੋਊਗਾ, ਮੰਨ ਲਓ ਮੈਨੂੰ ਈਰਖਾ ਹੀ ਨਹੀਂ ਮੈਂ ਕਿਸੇ ਨਾਲ ਕਰਦਾ, ਮੇਰੀ ਦੁਸ਼ਮਣੀ ਨਹੀਂ ਕਿਸੇ ਨਾਲ ਪਏਗੀ, ਮੈਂ ਕ੍ਰੋਧ ਨਹੀਂ ਕੀਤਾ, ਮੇਰੀ ਲੜਾਈ ਨਹੀਂ ਹੋਊਗੀ।
ਜੀ ਜੀ ਜੀ। ਹੁਣ ਜੇ ਇੱਥੇ ਆਈਏ ਮਹੰਤ ਜੀ, ਤੁਸੀਂ ਬੜਾ ਵੱਡਾ ਕਾਰਜ ਕਰ ਰਹੇ ਹੋ ਹਨਾ, ਆਪਣੇ ਸਾਰੇ ਪਰਿਵਾਰ ਦੇ ਨਾਲ ਮਿਲ ਕੇ, ਮਾਂ ਬਗਲਾਮੁਖੀ ਪਰਿਵਾਰ ਦੇ ਨਾਲ ਮਿਲ ਕੇ। ਇੱਥੇ ਵੀ ਤੁਹਾਨੂੰ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ? ਇੱਥੇ ਵੀ ਕੋਈ ਲੋਕ ਨੇ ਲੱਤਾਂ ਖਿੱਚਣ ਵਾਲੇ ਵੀ ਯਾਰ ਬੜਾ ਵੱਡਾ ਆਯੋਜਨ ਹੋ ਰਿਹਾ, ਵੀ ਕਿਸੇ ਨਾ ਕਿਸੇ ਤਰੀਕੇ ਵਿਘਨ ਪਾਇਆ ਜਾਵੇ?
ਸਾਰੇ ਘਰ ਫੁੱਫੜ ਹੁੰਦੇ ਆ, ਹਰ ਘਰ ਫੁੱਫੜ ਹੁੰਦਾ ਹੀ ਹੈ, ਅਸੀਂ ਉਹਨੂੰ ਫੁੱਫੜ ਮੰਨ ਲੈਂਦੇ ਆ ਵੀ ਕੋਈ ਵਿਆਹ ਸ਼ਾਦੀ ਘਰ 'ਚ ਚੰਗਾ ਕਾਰਜ ਕਰੋ, ਕੋਈ ਮਾਮਾ, ਤਾਇਆ, ਫੁੱਫੜ, ਚਾਚਾ, ਕੋਈ ਐਸੇ, ਵੈਸੇ ਫੁੱਫੜ ਦੀ ਕਹਾਵਤ ਹੈ ਵੀ ਹਰ ਘਰ 'ਚ ਕੋਈ ਨਾ ਕੋਈ ਐਸਾ ਜੀ ਹੁੰਦਾ ਜਿਹੜਾ ਕੰਮ 'ਚ ਕੜਮ ਕਰਨ ਵਾਲੇ ਹੁੰਦੇ ਆ।
ਜੀ ਜੀ ਹਾਂ ਕੜਮ ਕਰਨਾ ਹੁੰਦਾ।
ਉਹ ਇੱਥੇ ਵੀ ਨੇ।
ਜੀ ਹੂੰ ਜੀ
ਮੇਰਾ ਕੰਮ ਤਾਂ ਹੈ ਨਹੀਂ, ਉਹ ਮਾਈ ਦਾ। ਮਾਂ ਬਗਲਾਮੁਖੀ ਦੀ ਅਧਿਅਕਸ਼ਤਾ 'ਚ ਜੱਗ ਹੋ ਰਿਹਾ, ਪ੍ਰਵੀਨ ਚੌਧਰੀ ਦਾ ਜੱਗ ਤਾਂ ਹੋ ਨਹੀਂ ਰਿਹਾ।
ਜੀ।
ਜੇ ਕੋਈ ਕਮੀ ਪੇਸ਼ੀ ਰਹੂਗੀ ਜਾਂ ਕੋਈ ਘੱਟ ਵੱਧ ਹੋਊਗੀ ਤਾਂ ਮਾਂ ਦਾ।
ਤੁਹਾਨੂੰ ਸੁਣਨ ਨੂੰ ਮਿਲਦੀਆਂ ਗੱਲਾਂ ਇਹ ਵੀ ਯਾਰ ਪ੍ਰਵੀਨ ਚੌਧਰੀ ਜੀ ਆਪ ਹੀ ਪ੍ਰਧਾਨ ਬਣੇ ਹੋਏ ਨੇ ਉੱਥੇ, ਜਾਂ ਕਿੱਦਾਂ, ਇਹ ਚੀਜ਼ਾਂ ਸੁਣਨ ਨੂੰ ਮਿਲਦੀਆਂ ਜੀ?
ਬਹੁਤ ਹਾਂ ਬਹੁਤ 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 ਸੁਣਨਾ ਪੈਂਦਾ,
ਕੀ ਕੀ ਮਨ ਨੂੰ ਫਿਰ ਕੀ ਮਹਿਸੂਸ ਕੀ ਹੁੰਦਾ?
ਮਜ਼ਾ ਆਉਂਦਾ, ਚੰਗਾ ਲੱਗਦਾ ਵੀ ਲੋਕਾਂ ਦੀ ਵਿਰੋਧ ਹੋ ਰਿਹਾ, ਮਤਲਬ ਮੈਂ ਸਹੀ ਕੰਮ ਕਰ ਰਿਹਾ।
ਜੀ ਹੂੰ ਹੂੰ ਜੀ ਹੂੰ
ਵਿਰੋਧ ਕਿਹਦਾ ਕਰੋਗੇ? ਜਿੱਥੇ ਤੁਹਾਡਾ ਵੱਸ ਨਹੀਂ ਚੱਲੂਗਾ। ਵਿਰੋਧ ਤੁਸੀਂ ਕਿਹਦਾ ਕਰੋਗੇ? ਯਾਰ ਇਹ ਬੰਦੇ ਦਾ ਅਸੀਂ ਵਿਰੋਧ ਕਰਦੇ ਹਾਂ, ਕਿਹਦਾ ਕਰਦੇ ਹੋ? ਜਿੱਥੇ ਤੁਹਾਡਾ ਵੱਸ ਨਹੀਂ ਚੱਲਦਾ, ਤੁਸੀਂ ਜਿਹਦੀ ਬਰਾਬਰੀ ਨਹੀਂ ਕਰ ਸਕਦੇ, ਜਿਹਦੇ ਤੁਸੀਂ ਨਾਲ ਦਾ ਕੰਮ ਨਹੀਂ ਕਰ ਸਕਦੇ, ਤੁਸੀਂ ਉਹਦਾ ਵਿਰੋਧ ਕਰੋਗੇ।
ਜੀ ਜੀ ਜੀ। ਤੁਸੀਂ ਮੰਨਦੇ ਵਿਆਸਪੀਠ ਤੇ ਬੈਠਦੇ ਹੋ, ਤੁਸੀਂ ਬਾਣਾ ਵੀ ਮਾਂ ਬਗਲਾਮੁਖੀ ਵਾਲਾ ਪਹਿਨਿਆ ਹੋਇਆ, ਤੁਹਾਨੂੰ ਨੀ ਜੀਅ ਕਰਦਾ ਵੀ ਆਲੇ ਦੁਆਲੇ ਬਾਊਂਸਰ ਖੜੇ ਹੋਣ, ਜੇ ਉੱਥੇ ਮਿਲਣਾ ਪ੍ਰਵੀਨ ਜੀ ਨੂੰ ਤੇ ਉਹ ਇੱਕ ਬੰਦ ਕਮਰੇ ਵਿੱਚ ਬੈਠੇ ਹੋਣ, ਅੰਦਰ ਬਾਹਰ ਚੇਲੇ ਚਪਾਟੇ ਖੜੇ ਹੋਣ ਵੀ ਯਾਰ ਪੰਦਰਾਂ ਮਿੰਟ ਲੱਗਣਗੇ, ਵੀਹ ਮਿੰਟ ਲੱਗਣਗੇ, ਖੜੇ ਰਹੋ ਇੱਥੇ?
ਮੈਂ ਪਹਿਲਾਂ ਗੱਲ ਕੀਤੀ ਸੀ, ਮੈਂ ਮੇਰੀ ਮਾਂ ਦਾ ਪੁੱਤਰ ਹੈ ਔਰ ਮੈਨੂੰ ਬਾਉਂਸਰਾਂ ਦੀ ਕੀ ਲੋੜ ਹੈਗੀ ਹੈ, ਜਿਹਦੀ ਬ੍ਰਹਮਾਂਡ ਦੀ ਸ਼ਕਤੀ ਨੇ ਉਹਨੂੰ ਗੋਦੀ 'ਚ ਬਿਠਾਇਆ ਹੋਇਆ।
ਹੂੰ ਹੂੰ
ਤੁਹਾਡੇ ਤੋਂ ਪਹਿਲਾਂ ਇੱਕ ਬੇਟੀ ਨੇ ਕੁਐਸਚਨ ਕੀਤਾ ਵੀ ਤੁਸੀਂ ਮਾਤਾ ਦੇ ਦਰਸ਼ਨ ਕੀਤੇ? ਮੈਂ ਕਿਹਾ ਬੇਬੇ ਮੇਰੀ ਨਾਲ ਰਹਿੰਦੀ ਹੈ, ਹੁਣ ਵੀ ਮੈਂ ਬੈਠਾ, ਮੈਨੂੰ ਮੈਂ ਹਮੇਸ਼ਾ ਇਹ ਫੀਲ ਕਰਦਾ ਮੈਂ ਆਪਣੀ ਮਾਂ ਦਾ ਉਹ ਉਹ ਅਬੋਧ ਬਾਲਕ ਹੈ ਜਿਹੜਾ ਉਹ ਝੱਲਾ ਜਵਾਕ ਹੈ ਜਿਹੜੀ ਆਪਣੀ ਮਾਂ ਦੀ ਗੋਦੀ 'ਚ ਹੀ ਸੇਫ ਮੰਨਦਾ ਆਪਣੇ ਆਪ ਨੂੰ।
ਹੂੰ ਹੂੰ ਹੂੰ
ਮੈਨੂੰ ਕੁਝ ਨਹੀਂ ਆਂਦਾ, ਮੈਂ ਬਾਰ-ਬਾਰ ਕਹਿੰਦਾ ਵੀ ਮੈਂ ਲੋਕ ਦੇਖੋ ਮੇਰੀ ਮਹੰਤ ਦੀ ਸੇਵਾ ਹੈ, ਸਾਨੂੰ ਮਹੰਤ ਬਾਰੇ ਜਾਣਨਾ ਹੋਊਗਾ, ਮਹੰਤ ਹੁੰਦਾ ਕੌਣ ਹੈ।
ਹੂੰ ਹਾਂ ਬਿਲਕੁਲ।
ਮਹੰਤ ਕੋਈ ਬਾਬਾ ਜਾਂ ਗੁਰੂ ਨਹੀਂ ਬਣ ਜਾਂਦਾ। ਮਹੰਤ ਦਾ ਮਤਲਬ ਹੁੰਦਾ ਮਰਿਆਦਾ ਨੂੰ ਕਾਇਮ ਕਰਕੇ ਰੱਖਣ ਵਾਲਾ।
ਜੀ।
ਕਿਸੇ ਵੀ ਸੰਸਥਾ ਦੀ ਧਾਮ ਦੀ ਮਰਿਆਦਾ ਨੂੰ ਕਾਇਮ ਰੱਖਣ ਵਾਲੇ ਨੂੰ ਮਹੰਤ ਕਿਹਾ ਜਾਂਦਾ।
ਤੁਸੀਂ ਮਰਿਆਦਾ ਦੀ ਗੱਲ ਕੀਤੀ ਮਹੰਤ ਜੀ, ਗ੍ਰਹਿਸਥੀ ਜੀਵਨ ਵੀ ਹੈਗਾ, ਦੋਨੇ ਚੀਜ਼ਾਂ ਪੈਰਲਲ ਚੱਲ ਸਕਦੀਆਂ ਨੇ ਫਿਰ ਜੀ?
ਬਿਲਕੁਲ ਚੱਲ ਸਕਦੀ ਹੈ।
ਹੂੰ
ਜਿੰਨੇ ਅੱਜ ਤੱਕ ਦੇਵੀ ਦੇਵਤਾ ਹੋਏ ਨੇ ਜਾਂ ਸਾਡੇ ਬਹੁਤ ਵੱਡੇ ਰਿਸ਼ੀ ਮੁਨੀ ਹੋਏ ਨੇ, ਗ੍ਰਸਤੀ ਸੀ।
ਹੂੰ
ਗ੍ਰਸਤ ਦੇ ਨਾਲ ਨਾਲ ਦੇਖੋ, ਗ੍ਰਸਤ ਜੀਵਨ ਪਰਮਾਤਮਾ ਦੀ ਉਤਪਤੀ ਹੈ ਨਾ, ਨਰ ਤੇ ਔਰਤ ਪਰਮਾਤਮਾ ਨੇ ਬਣਾਇਆ ਨਾ।
ਹੂੰ ਜੀ। ਹੂੰ ਬਿਲਕੁਲ। ਜੀ।
ਜੇਕਰ ਜੇ ਗ੍ਰਸਤ ਜੀਵਨ ਨਾ ਹੁੰਦਾ ਤਾਂ ਫਿਰ ਬੰਦਾ ਇੱਕ ਚੀਜ਼ ਹੀ ਬਣਾਉਂਦਾ, ਜਾਂ ਮੇਲ ਹੁੰਦਾ ਜਾਂ ਫੀਮੇਲ ਹੁੰਦਾ।
ਹੂੰ
ਜਦੋਂ ਦੋਨੇ ਚੀਜ਼ਾਂ ਨੇ, ਮੇਰਾ ਜਨਮ ਹੋਇਆ, ਮੇਰੇ ਮਾਤਾ ਪਿਤਾ ਨੇ ਗ੍ਰਸਤ ਸੀਗਾ ਤਾਂ ਮੇਰਾ ਜਨਮ ਹੋਇਆ, ਮੇਰੇ ਬੱਚੇ ਨੇ ਗ੍ਰਸਤੀ ਹੋ ਕੇ ਜਦੋਂ ਸ੍ਰਿਸ਼ਟੀ ਨੂੰ ਚਲਾਉਣਾ ਹੈ, ਜਿਹੜੇ ਗ੍ਰਸਤੀ ਸੰਤ ਨੇ ਉਹ ਦੇਸ਼ ਲਈ, ਦੁਨੀਆ ਲਈ, ਸਮਾਜ ਲਈ ਆਪਣੀ ਤਪੱਸਿਆ ਕਰ ਰਹੇ ਆ।
ਜੀ। ਹੂੰ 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 ਮਹੰਤ ਤੁਸੀਂ ਫਿਰ ਇੱਥੇ ਧਾਮ ਤੇ ਆ ਕੇ ਮਹੰਤ ਹੁੰਦੇ ਹੋ ਜਾਂ ਫਿਰ ਤੁਸੀਂ ਮੰਨ ਲਓ ਆਪਣਾ ਕਾਰੋਬਾਰ ਕਰਦੇ ਹੋ, ਕੋਈ ਹੋਰ ਕੰਮ ਕਰਦੇ ਹੈਗੇ?
ਮੈਂ ਜਦੋਂ ਪੀਲੇ ਬਾਣੇ 'ਚ ਹੁੰਦਾ ਫਿਰ ਮੈਂ ਮਹੰਤ ਦੀ ਪੂਰੀ ਮਰਿਆਦਾ ਦਾ ਪਾਲਣ ਕਰਦਾ।
ਜੀ।
ਜੋ ਮੇਰਾ ਡਿਸਿਪਲਨ, ਮੇਰਾ ਬੋਲਣਾ, ਚੱਲਣਾ, ਆਚਰਣ, ਖਾਣਾ ਪੀਣਾ ਜੋ ਹੋਣਾ ਚਾਹੀਦਾ, ਮੇਰੀ ਕੋਸ਼ਿਸ਼ ਰਹਿੰਦੀ ਹੈ।
ਕੀ ਮਰਿਆਦਾ, ਕੀ ਤੁਸੀਂ ਕੀ ਮੰਨਦੇ ਹੋ, ਕੀ ਮਰਿਆਦਾ ਹੋਣੀ ਚਾਹੀਦੀ ਹੈ?
ਮਰਿਆਦਾ ਘੱਟੋ ਘੱਟ ਪਹਿਲਾਂ ਸ਼ਬਦਾਂ ਦੀ ਮਰਿਆਦਾ ਹੋਣੀ ਚਾਹੀਦੀ ਹੈ, ਕਿਰਦਾਰ ਦੀ ਮਰਿਆਦਾ ਹੋਣੀ ਚਾਹੀਦੀ ਹੈ, ਔਰ ਈਰਖਾ ਨਹੀਂ ਕਿਸੇ ਤੋਂ ਕਰਨੀ ਚਾਹੀਦੀ।
ਜੀ। ਹੂੰ ਹੂੰ
ਮੈਂ ਇੱਥੇ ਰਹਿ ਕੇ ਕਿਸੇ ਤੋਂ ਈਰਖਾ ਕਰੀ ਜਾਵਾਂ,
ਹੂੰ
ਧਾਮ ਦੇ ਵਿੱਚ ਰਹਿ ਕੇ ਮੈਨੂੰ ਇੱਕ ਪੂਰਨ ਵਿਸ਼ਵਾਸ ਹੋਣਾ ਚਾਹੀਦਾ ਵੀ ਮੈਂ ਮਾਂ ਬਗਲਾਮੁਖੀ ਦਾ ਪੁੱਤਰ ਹਾਂ, ਮੇਰੇ ਲਈ ਸਾਰੇ ਇੱਕ ਸਮਾਨ ਹੋਣੇ ਚਾਹੀਦੇ ਆ।
ਹੂੰ ਹੂੰ
ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ, ਜੇ ਮੈਂ ਅਡੰਬਰਾਂ 'ਚ ਫਸ ਗਿਆ, ਮੈਨੂੰ ਚਾਰ ਬਾਉਂਸਰ ਘੇਰ ਕੇ ਖੜ੍ਹੇ ਆ, ਜੇ ਕੋਈ ਕੋਈ ਬੰਦਾ ਆਇਆ, ਉਹ ਜੇ ਮੇਰੇ ਨਾਲ ਗੱਲ ਕਰਕੇ ਜਾਂ ਮੇਰੇ ਨਾਲ ਖੜ੍ਹ ਕੇ ਉਹਨੂੰ ਮਨ ਨੂੰ ਖੁਸ਼ੀ ਮਿਲਦੀ ਹੈ, ਮੇਰੇ ਕਿਸੇ ਭੈਣ ਭਰਾ ਨੂੰ, ਠੀਕ ਹੈ, ਤਾਂ ਮੈਨੂੰ ਉਹਨਾਂ ਨੂੰ ਮਿਲਣਾ ਚਾਹੀਦਾ ਹੈ।
ਹੂੰ ਹੂੰ ਜੀ।
ਮੈਨੂੰ ਕਮਰਿਆਂ 'ਚ ਬਹਿ ਕੇ ਡਫਾਂਗ ਦੀ, ਦੇਖੋ ਮੈਂ ਆਪ ਹੀ ਇਹਨਾਂ ਚੀਜ਼ਾਂ 'ਤੇ ਵਿਸ਼ਵਾਸ ਨਹੀਂ ਕਰਦਾ।
ਹੂੰ
ਮੈਂ ਜਿੰਨਾ ਵੀ ਸੰਤਾਂ ਦੇ ਸਨਿਧ 'ਚ ਰਿਹਾ ਹੈਗਾ, ਮੈਨੂੰ ਉਹਨਾਂ ਨੇ ਬਹੁਤ ਪਿਆਰ ਦਿੱਤਾ ਹੈ।
ਹੂੰ ਹੂੰ
ਉਸ ਪਿਆਰ ਦੇ ਕਰਕੇ ਅੱਜ ਮੈਂ ਸੇਵਾ ਕਰ ਪਾ ਰਿਹਾ।
ਕਿਉਂਕਿ ਇਹੀ ਚਰਚਾ ਆਮ ਰਹਿੰਦੀ ਆ ਵੀ ਜਿਹੜੇ ਮੰਨ ਲਓ ਕੋਈ ਗੱਦੀ ਤੇ ਬਹਿ ਗਿਆ, ਕੋਈ ਮਹੰਤ ਨੇ, ਕੋਈ ਮਹਾਂਪੁਰਸ਼ ਨੇ, ਉਹ ਆਪਣੇ ਨੂੰ ਬਹੁਤ ਵੱਡਾ ਸਮਝਣ ਲੱਗ ਗਏ ਨੇ। ਉਹ ਕਹਿੰਦੇ ਯਾਰ ਮੈਂ ਹੀ ਸਭ ਕੁਛ ਹਾਂ। ਤੁਸੀਂ ਤਾਂ ਹੁਣ ਇਹ ਕਹਿੰਦੇ ਹੋ ਵੀ ਮੈਂ ਇੱਕ ਅਬੋਧ ਬਾਲਕ ਆ ਮਾਂ ਬਗਲਾਮੁਖੀ ਦਾ, ਉਹ ਕਹਿੰਦਾ ਯਾਰ ਮੇਰੇ ਅੰਦਰ ਮਾਂ ਬਗਲਾਮੁਖੀ ਆ, ਦੱਸ ਤੂੰ ਕੀ ਕਰਾਉਣਾ ਮੈਂ ਕਰਕੇ ਦੂੰ ਤੇਰਾ। ਕੀ ਇਹ ਚੀਜ਼ਾਂ ਹੁੰਦੀਆਂ ਨੇ, ਪੋਸੀਬਿਲਿਟੀ ਹੈਗੀ ਨੇ?
ਮੈਂ ਮੈਂ ਨਾ ਬਿਲਕੁਲ, ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਰਿਪੀਟ ਕਰਦਾ, ਨਾ ਤਾਂ ਮੈਂ ਉਹਨਾਂ ਲੋਕਾਂ ਤੇ ਵਿਸ਼ਵਾਸ ਕਰਦਾ ਜਿਹੜੇ ਕਹਿੰਦੇ ਸਾਡੇ 'ਚ ਮਾਤਾ ਬੋਲਦੀ ਹੈ, ਬਾਬਾ ਬੋਲਦਾ।
ਹਾਂ।
ਉਹ ਮੈਂ ਮੈਂ ਇੱਕ ਗੱਲ ਕਹਿਣਾ, ਜੋ ਬ੍ਰਹਮਾਂਡ ਦੀ ਸ਼ਕਤੀ ਹੈ, ਠੀਕ ਹੈ, ਉਹ ਪੰਜ ਛੇ ਫੁੱਟ ਦੇ ਬੰਦੇ 'ਚ ਕਿੱਦਾਂ ਆ ਸਕਦੀ ਹੈ?
ਹੂੰ ਹੁਣ ਤੂੰ ਆਪਾਂ ਇਹ ਤਾਂ ਆਮ ਸੁਣਦੇ ਸੀ ਜਾਗਰਣ ਹੋਇਆ, ਕੋਈ ਸਿਰ ਘੁਮਾਉਂਦਾ ਜਾਂ ਹਨਾ ਕੋਈ ਚੌਂਕੀਆਂ ਲਾਉਂਦੇ ਨੇ। ਹੁਣ ਪਿੱਛੇ ਨਵੀਂ ਚੱਲ ਪਈ ਜੀ ਭੋਲੇ ਸ਼ੰਕਰ ਦੇ ਵੀ ਰੂਪ ਆਉਣ ਲੱਗੇ ਵੀ ਮੇਰੇ ਮੈਂ ਭੋਲੇ ਸ਼ੰਕਰ ਦੇ ਵੰਸ਼ ਵਿੱਚੋਂ ਹੈਗਾ ਜਾਂ ਇੱਦਾਂ।
ਦੇਖੋ ਸਾਡਾ ਸਾਡਾ ਨਾ ਇਹ ਦੁਰਭਾਗਿਆ ਹੈ ਸਨਾਤਨ ਦਾ।
ਹੂੰ
ਅਸੀਂ ਜਿਹੜੇ ਸਾਡੇ ਦੇਵੀ ਦੇਵਤਾ ਦਾ ਰੂਪ ਲੈਂਦੇ ਨੇ, ਅਸੀਂ ਉਹਦਾ ਵਿਰੋਧ ਨਹੀਂ ਕਰਦੇ।
ਹੂੰ
ਮੇਰਾ ਡੇ ਆਫ ਫਸਟ ਤੋਂ ਹੀ, ਜਦੋਂ ਦੀ ਮੈਂ ਹੋਸ਼ ਸੰਭਾਲੀ ਆ, ਮੈਨੂੰ ਨਫ਼ਰਤ ਹੈ ਉਹਨਾਂ ਲੋਕਾਂ ਦੇ ਜਿਹੜੇ ਕਿਸੇ ਦੇਵੀ ਦੇਵਤਾ ਦੇ ਰੂਪ ਦੇ ਵਿੱਚ ਆਉਂਦੇ ਨੇ, ਠੀਕ ਹੈ।
ਜੀ।
ਆਪਾਂ ਕੀ ਓਨੀ ਮਰਿਆਦਾ ਰੱਖ ਪਾ ਰਹੇ ਹਾਂ?
ਹੂੰ।
ਅੱਜ ਮੈਂ ਭੋਲੇ ਸ਼ੰਕਰ ਦਾ ਰੂਪ ਧਾਰਨ ਕਰਕੇ ਡਰਾਮਾਬਾਜ਼ੀ ਕਰਦਾ ਪਿਆ, ਕਿੱਡਾ ਪਾਪ ਦਾ ਭਾਗੀਦਾਰ ਹੈ।
ਜੀ।
ਅਗਲਾ ਮੇਰੇ ਤੇ ਆਸਥਾ ਕਰਕੇ ਆ ਰਿਹਾ, ਮੇਰੇ ਸਿਰ ਅੱਗੇ ਝੁਕਾ ਰਿਹਾ ਤੇ ਮੇਰਾ ਕਿਰਦਾਰ ਤਾਂ ਗੰਦਾ ਹੈ, ਤੇ ਮੈਂ ਬਦਨਾਮੀ ਕਿਹਦੀ ਕਰ ਰਿਹਾ?
ਹੂੰ। ਹੂੰ। ਹੂੰ।
ਭੋਲੇ ਸ਼ੰਕਰ ਦੇ ਸਰੂਪ ਦੀ।
ਹੂੰ।
ਮੰਨ ਲਓ ਮੈਂ ਸਿਰ ਘੁਮਾਵਾਂ, ਮੈਂ ਅੱਖਾਂ ਬੰਦ ਕਰਕੇ ਡਰਾਮੇਬਾਜ਼ੀ ਕਰਨੀ ਸ਼ੁਰੂ ਕਰਦਾ ਵੀ ਮੇਰੇ 'ਚ ਮਾਤਾ ਆ ਗਈ।
ਹੂੰ।
ਕਿੱਦਾਂ ਮਾਤਾ ਆ ਜੂਗੀ ਯਾਰ? ਬ੍ਰਹਮਾਂਡ ਦੀ ਸ਼ਕਤੀ ਇੱਕ ਐਸੇ ਸਰੀਰ 'ਚ ਆ ਜਾਵੇ ਯਾਰ ਜਿਹਦਾ ਸਰੀਰ ਵੀ ਆਪਣਾ ਨਹੀਂ ਹੈ।
ਹੂੰ। ਸਰੀਰ ਚੱਲ ਰੂ ਹੈ। ਹੂੰ, ਬਿਲਕੁਲ।
ਤੁਹਾਡਾ ਸਰੀਰ ਵੀ ਆਪਣਾ ਨਹੀਂ ਹੈ, ਮਾਂ-ਬਾਪ ਦਾ ਦਿੱਤਾ ਸਰੀਰ ਹੈ।
ਹੂੰ।
ਤੁਸੀਂ ਜਦੋਂ ਆਏ ਹੋ ਆਏ ਹੋ ਖਾਲੀ, ਚਲੇ ਖਾਲੀ ਜਾਣਾ। ਤੁਸੀਂ ਕਹੋ ਅਸੀਂ ਦੇਵੀ ਦੇਵਤਾ, ਮੈਂ ਇੱਥੇ ਬਹੁਤ
ਹੂੰ। ਜਿਹੜੇ ਲੋਕ ਹੁਣ ਇਹਦੇ ਲਈ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ? ਇੱਕ ਤਾਂ ਬੰਦਾ ਪਖੰਡ ਕਰ ਰਿਹਾ ਹੈਗਾ, ਉਹਨੂੰ ਜ਼ਿੰਮੇਵਾਰ ਮੰਨਦੇ ਹੋ, ਜਿਹੜੇ ਲੋਕ ਉਹਨਾਂ ਕੋਲ ਜਾ ਰਹੇ ਆ ਉਹ ਜ਼ਿੰਮੇਵਾਰ?
ਦੋਨੇ।
ਦੋਵੇਂ ਜ਼ਿੰਮੇਵਾਰ। ਸਮਝਾਉਣ ਦੀ ਜ਼ਰੂਰਤ ਹੈਗੀ ਹੈ ਜੀ।
ਬਿਲਕੁਲ।
ਹੂੰ।
ਦੇਖੋ, ਮੈਂ ਹਮੇਸ਼ਾ ਗੱਲ ਕਹਿੰਦਾ, ਜੇ ਘਰ ਬੈਠੇ ਆਪਣੇ ਮਾਂ-ਪਿਓ ਨੂੰ ਪੂਜੋ ਫਿਰ ਮੰਦਰ ਜਾਣ ਦਾ ਫਾਇਦਾ ਹੈ।
ਹੂੰ।
ਮੇਰੀ ਮੇਰੇ ਮਾਂ-ਪਿਓ ਨਾਲ ਨਾ ਬਣਦੀ ਹੋਵੇ ਤਾਂ ਮੈਂ ਇੱਥੇ ਮਹੰਤ ਬਣਾ ਤਾਂ ਫਿਰ ਮੇਰੇ ਪਿਤਾ ਜੀ ਆਉਂਦੇ ਨਾ, ਮੇਰਾ ਖੂਨ ਵੱਧ ਜਾਂਦਾ।
ਜੀ। ਹੂੰ।
ਮੇਰੇ ਲਈ ਬਹੁਤ ਵੱਡੀ ਗੱਲ ਸੀ ਜੋ ਪਿਛਲੀ ਆ ਮੇਰੇ ਪਿਤਾ ਜੀ ਜੱਗ ਤੇ ਬੈਠਦੇ ਨੇ, ਮੈਂ ਜਦੋਂ ਆ ਕੇ ਜੋ ਇਸ ਬਾਣੇ 'ਚ ਮੈਂ ਆਪਣੇ ਪਿਓ ਨੂੰ ਮੱਥਾ ਟੇਕਦਾ, ਮੇਰੇ ਪਿਓ ਦੀ ਛਾਤੀ ਚੌੜੀ ਹੋ ਜਾਂਦੀ ਹੈ।
ਹੂੰ। ਜੀ।
ਠੀਕ ਹੈ ਨਾ? ਮੈਂ ਆਪਣੇ ਮਾਂ ਪਿਓ ਲਈ, ਮੇਰੀ ਅੰਦਰ ਵਾਲੀ ਮਾਂ ਤੋਂ ਪਹਿਲਾਂ ਮੇਰੇ ਜਨਮ ਦੇਣ ਵਾਲੇ ਮਾਤਾ ਪਿਤਾ ਦਾ ਸਨਮਾਨ ਜ਼ਰੂਰੀ।
ਹੂੰ। ਜੀ ਜੀ। ਮਹੰਤ ਜੀ, ਤੁਸੀਂ ਵੀ ਪੀਲੇ ਵਸਤਰ ਪਹਿਨੇ ਹੋਏ, ਅਸੀਂ ਪੰਡਾਲ ਦੇਖ ਰਹੇ ਹਾਂ ਸਾਰਾ ਪੀਲੇ ਰੰਗ ਨਾਲ ਸਜਿਆ ਹੈ, ਪੀਲੇ ਰੰਗ ਦੀ ਕੀ ਮਹੱਤਤਾ ਹੈ?
ਦੇਖੋ, ਦੋ ਕਾਰਨ ਨੇ ਮਾਂ ਬਗਲਾਮੁਖੀ ਧਾਮ ਦੇ ਵਿੱਚ ਸਿਰ ਤੇ ਪਟਕਾ ਬੰਨਣ ਦਾ।
ਹੂੰ।
ਪਹਿਲਾ ਕਾਰਨ ਇੱਕ ਸਮਾਨਤਾ,
ਜੀ।
ਕੋਈ ਫਰਕ ਨਾ ਹੋਵੇ ਛੋਟੇ ਵੱਡੇ ਦਾ, ਚਾਹੇ ਇੱਥੇ ਰਾਜਾ ਆਵੇ ਚਾਹੇ ਰੰਕ ਆਵੇ, ਉਹਨੂੰ ਪਟਕਾ ਪਾਣਾ ਹੀ ਪੈਣਾ।
ਜੀ। ਜੀ।
ਉਹਦੇ ਨਾਲ ਕੀ ਹੈ, ਇੱਕ ਸਮਾਨਤਾ ਆ ਗਈ।
ਹੂੰ।
ਦੂਸਰਾ, ਜਦੋਂ ਆਪਾਂ ਸਿਰ ਢੱਕਦੇ ਹਾਂ ਬ੍ਰਹਸਪਤੀ ਉੱਚ ਹੁੰਦਾ ਹੈ, ਚੰਗੀ ਬੁੱਧੀ ਆਉਂਦੀ ਹੈ, ਬੰਦੇ ਨੂੰ ਚੰਗੀ ਬੁੱਧੀ 'ਚ ਕੰਮ ਕਰਨ ਦਾ ਮੌਕਾ ਮਿਲਦਾ।
ਜੀ। ਹੂੰ। ਹੂੰ।
ਇਹ ਦੋ ਮੇਨ ਕਾਰਨ।
ਜੀ ਜੀ। ਤੇ ਮਹੰਤ ਜੀ, ਦੋ ਸੌ ਪੱਚੀ ਘੰਟੇ ਦਾ ਮਹਾਯੱਗ ਹੋ ਰਿਹਾ, ਯੱਗ ਦੀ ਮਹੱਤਤਾ ਕੀ ਹੈ? ਕਿਉਂਕਿ ਯੱਗ ਤਾਂ ਹਰ ਵੀਰਵਾਰ ਵੀ ਹੈ ਨਾ ਇੱਥੇ ਧਾਮ ਦੇ ਵਿੱਚ ਹੁੰਦਾ, ਤੇ ਦੋ ਜਿਹੜਾ ਮਹਾ ਮਹਾਯੱਗ ਹੁੰਦਾ ਇਹਦੀ ਮਹੱਤਤਾ ਕੀ ਹੈਗੀ ਹੈ?
ਦੇਖੋ, ਜਦੋਂ ਦੋ ਸੌ ਪੱਚੀ ਘੰਟੇ ਦਾ ਅਖੰਡ ਮਹਾਯੱਗ ਹੋਣ ਜਾ ਰਿਹਾ, ਇਹ ਆਪਣੇ ਆਪ ਦੇ ਵਿੱਚ ਸਾਰੇ ਦੇਵੀ ਦੇਵਤਾ ਇੱਥੇ ਆ ਕੇ ਅਸ਼ੀਸ਼ ਦਿੰਦੇ ਨੇ।
ਹੂੰ। ਜੀ।
ਜਦੋਂ ਅਸੀਂ ਲਗਾਤਾਰ ਇੰਨੇ ਸਮੂਹ ਦੇ ਵਿੱਚ ਹਜ਼ਾਰਾਂ ਲੋਕ ਆਹੂਤੀ ਪਾਉਂਦੇ ਆ, ਮਾਂ ਦੀ ਯਾਦ ਕਰਦੇ ਆ, ਮਾਂ ਮਾਂ ਪੁਕਾਰਦੇ ਆ, ਜਿਹੜੀ ਬ੍ਰਹਮਾਂਡ ਦੀ ਸ਼ਕਤੀ ਹੈ ਉਹ ਜ਼ਰੂਰ ਇੱਥੇ ਆਉਂਦੀ।
ਹੂੰ। ਹੂੰ। ਜੀ।
ਸਾਡਾ ਪੂਰਨ ਵਿਸ਼ਵਾਸ ਹੈ ਜੋ ਇਸ ਦੋ ਸੌ ਪੱਚੀ ਘੰਟੇ 'ਚ ਜੱਗ ਦੇ ਵਿੱਚ ਆਹੂਤੀ ਪਾ ਕੇ ਜਾਂਦਾ ਹੈ, ਉਹਦੀਆਂ ਜੋ ਮਨੋਕਾਮਨਾ ਨੇ ਮਹਾਰਾਣੀ ਪੂਰਨ ਕਰਦੀ।
ਜੀ। ਮਤਲਬ ਜੀ, ਕੋਈ ਹੈਗੀਆਂ ਅਜਿਹੀਆਂ ਕੋਈ ਉਦਾਹਰਨਾਂ, ਕੋਈ ਐਗਜ਼ਾਮਪਲ ਜਿਹੜੀਆਂ ਤੁਸੀਂ ਤੁਹਾਡੇ ਕੋਲ ਲੋਕ ਆਏ ਹੁਣ ਵੀ ਅਸੀਂ ਇੱਥੇ ਆਏ ਸੀਗੇ ਤੇ ਸਾਡੀ ਇਹ ਮਨੋਕਾਮਨਾਵਾਂ ਪੂਰੀਆਂ ਹੋਈਆਂ ਹੈਗੀਆਂ ਨੇ?
ਮੈਂ ਗਿਣਤੀ ਨਹੀਂ ਦੱਸ ਸਕਦਾ, ਹਜ਼ਾਰਾਂ ਦੇ ਤਾਦਾਦ 'ਚ ਐਸੇ ਐਸੇ ਮਹਾਰਾਣੀ ਨੇ ਚਮਤਕਾਰ ਕੀਤੇ ਨੇ।
ਜੀ।
ਮਾਂ ਮੇਰੀ ਮਾਂ ਬਗਲਾਮੁਖੀ ਨੇ ਬੱਚੇ ਵੀਲ ਚੇਅਰ ਤੇ ਆਉਂਦੇ ਸੀ, ਉਹ ਤੁਰ ਕੇ ਆਉਣ ਲੱਗ ਗਏ। ਬੱਚਾ ਕੋਮਾ 'ਚ ਸੀਗਾ, ਉਹ ਠੀਕ ਹੋ ਗਿਆ। ਕਿਸੇ ਨੂੰ ਕੈਂਸਰ ਸੀ, ਉਹ ਠੀਕ ਹੋ ਗਿਆ। ਜਿੰਦਾ ਸਾਈਕਲ ਤੇ ਆਉਂਦਾ ਸੀ, ਉਹ ਕਾਰ 'ਚ ਆਉਣ ਲੱਗ ਗਿਆ।
ਹੂੰ।
ਇਹ ਸਭ ਤੇ ਸਭ ਮੇਰੀ ਮਾਂ ਬਗਲਾਮੁਖੀ ਦੀ ਕਿਰਪਾ ਦੇ ਨਾਲ ਹੈ।
ਜੀ।
ਹਮੇਸ਼ਾ ਮੈਂ ਇੱਕ ਸ਼ਬਦ ਬੋਲਦਾ ਹੁੰਦਾ, ਜ਼ਿੰਦਗੀ 'ਚ ਨਾ ਵਹਿਮ ਨਾ ਪਾਲਿਓ।
ਜੀ।
ਸ਼ੇਰ ਪਾਲ ਲਓ, ਹਾਥੀ ਪਾਲ ਲਓ, ਕੁੱਤਾ ਪਾਲ ਲਓ, ਵਹਿਮ ਨਾ ਪਾਲੋ। ਵਹਿਮ, ਜਦੋਂ ਤੁਸੀਂ ਪਹਿਲਾਂ ਗੱਲ ਕੀਤੀ ਜੀ ਬਾਬਾ ਜੀ ਕਮਰੇ 'ਚ ਬੰਦ ਬੈਠੇ ਨੇ, ਉਹਨੂੰ ਵਹਿਮ ਹੋ ਜਾਂਦਾ ਹੈ ਕਿ ਮਾਤਾ ਨਹੀਂ, ਮੈਂ ਹੀ ਸਭ ਕੁਝ ਹੈ।
ਹੂੰ ਨਹੀਂ।
ਇੱਥੇ ਮਾਤਾ ਨੇ ਵੱਡੇ ਵੱਡਿਆਂ ਦੇ ਵਹਿਮ ਕੱਢੇ ਨੇ, ਕਈਆਂ ਨੇ ਵਹਿਮ ਪਾਲ ਲਏ ਸੀ, ਉਹ ਮਾਤਾ ਨਹੀਂ ਕੱਢ ਦਿੰਦੀ ਹੈ।
ਹੂੰ ਜੀ। ਜੀ।
ਇੱਥੇ ਸਿਰਫ ਤੇ ਸਿਰਫ ਮਾਂ ਬਗਲਾਮੁਖੀ, ਉਹਦੀ ਸ਼ਕਤੀ, ਉਹਦਾ ਆਸ਼ੀਰਵਾਦ।
ਹੂੰ ਜੀ।
ਅਸੀਂ ਲੋਕ ਸਿਰਫ ਐਜ ਏ ਸੇਵਾਦਾਰ ਕਰਮ ਕਰ ਰਹੇ ਹਾਂ। ਮੈਂ ਚਲੋ ਕਹਿੰਦੇ ਕਲਾਸ ਦੇ ਵਿੱਚ ਚਾਲੀ ਬੱਚੇ ਪੜ੍ਹਦੇ ਹੁੰਦੇ ਨੇ, ਉਹਨਾਂ 'ਚ ਇੱਕ ਮਨੀਟਰ ਬਣਾ ਦਿੱਤਾ ਜਾਂਦਾ ਵੀ ਕਲਾਸ 'ਚ।
ਜੀ।
ਮੈਂ ਇੱਕ ਸਿਰਫ ਸਿਰਫ ਇਹ ਕਹਿ ਸਕਦਾ ਵੀ ਮਹੰਤ ਦੇ ਤੌਰ ਤੇ ਮੈਂ ਇੱਕ ਮਰਿਆਦਾ ਕਾਇਮ ਕਰਨ ਵਾਲਾ ਮਨੀਟਰ ਦੇ ਰੂਪ 'ਚ ਵਿੱਚ ਸੇਵਾ ਕਰ ਰਿਹਾ। ਮਹਾਰਾਣੀ ਸਭ ਤੇ ਕਿਰਪਾ।
ਕਿੰਨੇ ਕੁ ਸੇਵਾਦਾਰ ਜਿਹੜੇ ਇਸ ਮਹਾਯੱਗ ਦੇ ਵਿੱਚ ਸੇਵਾ ਕਰ ਕਰਦੇ ਨੇ?
ਛੇ ਸੌ ਦੇ ਕਰੀਬ ਸਾਡੇ ਚੌਵੀ ਘੰਟੇ ਜਿਹੜੇ ਸੇਵਾਦਾਰ ਨੇ ਮਾਂ ਬਗਲਾਮੁਖੀ ਦੇ, ਉਹ ਅੰਗ ਨੇ ਪਰਿਵਾਰ ਦੇ। ਸਾਨੂੰ ਖੁਸ਼ ਨਸੀਬ ਹੈ, ਮੈਂ ਮੈਂ ਕਹਾਂਗਾ ਪੂਰੇ ਵਿਸ਼ਵ ਦੇ ਵਿੱਚ ਵੀ ਮੇਰੇ ਮਾਂ ਬਗਲਾਮੁਖੀ ਪਰਿਵਾਰ ਦੇ ਵਿੱਚ ਕੋਈ ਪ੍ਰਧਾਨਗੀ, ਸੈਕਟਰੀ, ਕੈਸ਼ੀਅਰ ਦਾ ਰੌਲਾ ਨਹੀਂ ਪੈਂਦਾ।
ਜੀ।
ਸਾਰੇ ਇੱਕ ਸਮਾਨ ਨੇ ਸਾਡੇ ਮਾਂ ਬਗਲਾਮੁਖੀ ਪਰਿਵਾਰ ਬੋਲਿਆ ਜਾਂਦਾ।
ਸੇਵਾਦਾਰ ਸਾਰੇ। ਹੂੰ ਬਿਲਕੁਲ।
ਸਾਡੇ ਕੋਈ ਪ੍ਰਧਾਨ, ਸੈਕਟਰੀ, ਸੈਕਟਰੀ ਰੌਲਾ ਨਹੀਂ ਪੈਂਦਾ।
ਜੀ।
ਉਹਦਾ ਬੈਨੀਫਿਟ ਤੁਹਾਨੂੰ ਕੀ ਮਿਲਦਾ? ਸਾਰੇ ਇੱਕ ਸਮਾਨ ਹੋ ਕੇ ਇੱਕ ਪਰਿਵਾਰ ਬਣ ਕੇ ਸਾਡਾ, ਤੁਸੀਂ ਜਿੰਨੀ ਵੀ ਸ਼ਹਿਰ 'ਚ ਐਡਵਰਟਾਈਜ਼ਮੈਂਟ ਦੇਖੋਗੇ, ਕਿਤੇ ਦਾ ਕੋਈ ਸਪਾਂਸਰਸ਼ਿਪ ਨਹੀਂ ਹੈਗੀ, ਕਿਸੇ ਦਾ ਕੋਈ ਨਾਂ ਨਹੀਂ ਹੈਗਾ, ਸਿਰਫ ਮਾਂ ਬਗਲਾਮੁਖੀ ਪਰਿਵਾਰ।
ਹੂੰ ਜੀ। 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 ਜਿਵੇਂ ਦੋ ਸੌ ਪੱਚੀ ਘੰਟੇ ਇਸ ਵਾਰ ਯੱਗ ਹੋ ਰਿਹਾ, ਤਾਂ ਸਟਾਰਟਿੰਗ ਪਹਿਲੇ ਵਾਰੇ ਤੁਸੀਂ ਕੀਤੀ ਸੀ, ਉਦੋਂ ਸਟਾਰਟਿੰਗ ਦੇ ਵਿੱਚ ਕਿੰਨੇ ਘੰਟੇ ਤੋਂ ਯੱਗ ਸ਼ੁਰੂ?
ਦੋ ਹਜ਼ਾਰ ਚੌਦਾਂ 'ਚ ਇਸ ਧਾਮ ਦੀ ਸਥਾਪਨਾ ਹੋਈ।
ਜੀ।
ਬਹੱਤਰ ਘੰਟੇ ਨਾਲ ਇੱਥੇ ਯੱਗ ਦੀ ਸ਼ੁਰੂਆਤ ਹੁੰਦੀ ਹੈ, ਫਿਰ ਇੱਕ ਸੌ ਅੱਠ ਘੰਟੇ ਦਾ, ਫਿਰ ਇੱਕ ਸੌ ਛਪੰਜਾ ਘੰਟੇ, ਫਿਰ ਇੱਕ ਸੌ ਇਕਿਆਸੀ, ਫਿਰ ਇੱਕ ਸੌ ਬਾਨਵੇਂ, ਫਿਰ ਦੋ ਸੌ ਇੱਕ, ਦੋ ਸੌ ਪੰਜ, ਦੋ ਸੌ ਸੱਤ ਤੇ ਦੋ ਸੌ ਸੋਲਾਂ ਘੰਟੇ ਦਾ ਸਫ਼ਰ ਇਹ ਪਹੁੰਚਦਾ ਪਿਆ।
ਜੀ।
ਜਿੱਦਾਂ ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ, ਸਾਨੂੰ ਵਹਿਮ ਨਹੀਂ ਪਾਲਣਾ।
ਹੂੰ
ਇੱਥੇ ਮਾਤਾ ਰਾਣੀ ਨੇ ਬੜਿਆਂ ਨੂੰ ਵਹਿਮ ਸੀ ਜੀ ਵੀ ਉਹ ਹੋਣਗੇ ਨਹੀਂ, ਜੱਗ ਨਹੀਂ ਹੋਊਗਾ। ਇਹ ਤਾਂ ਦਕਸ਼ਤਾ ਮਾਤਾ ਦੀ ਹੈ।
ਹੂੰ
ਜਦੋਂ ਕੋਈ ਚੀਜ਼ ਇਹ ਵਹਿਮ ਪਾ ਲੇ, ਅੱਜ ਮੈਂ ਵਹਿਮ ਪਾ ਲਵਾਂ ਵੀ ਮੈਂ ਨਹੀਂ ਹੋਊਗਾ, ਜੱਗ ਨਹੀਂ ਹੋਊਗਾ, ਉਸ ਦਿਨ ਮੇਰਾ ਪਤਨ ਸ਼ੁਰੂ ਹੈ।
ਹੂੰ ਹੂੰ ਜੀ।
ਮੈਨੂੰ ਸ਼ੁਕਰਗੁਜ਼ਾਰ ਕਰਨਾ ਚਾਹੀਦਾ, ਮਹਾਰਾਣੀ ਨੇ ਮੈਨੂੰ ਚੁਣਿਆ, ਮੈਂ ਜੱਗ ਕਰ ਪਾ ਰਿਹਾ।
ਹੂੰ ਜੀ।
ਮੈਂ ਤਾਂ ਸਵੇਰੇ ਉੱਠ ਕੇ ਨੱਕ ਰਗੜਦਾ, ਮਾਂ ਜਾਣੇ ਅਣਜਾਣੇ 'ਚ ਗਲਤੀ ਹੋ ਜੇ ਪਰ ਆਪਣੇ ਚਰਨਾਂ 'ਚੋਂ ਦੂਰ ਨਾ ਕਰੇ।
ਜੀ।
ਬਸ ਇਹੀ ਇੱਕ ਮੈਂ ਪਹਿਲਾਂ ਕਿਹਾ, ਅਬੋਧ ਬਾਲਕ ਬਣ ਕੇ ਮੈਂ ਆਪਣੀ ਮਾਂ ਦੀ ਝੋਲੀ 'ਚ ਬਹਿ ਕੇ ਸੇਵਾ ਕਰ ਰਿਹਾ, ਮੇਰੀ ਮਾਂ ਕਿਰਪਾ ਕਰੇ।
ਬਹੱਤਰ ਘੰਟੇ ਤੋਂ ਸ਼ੁਰੂਆਤ ਕੀਤੀ ਸੀ, ਦੋ ਸੌ ਪੱਚੀ ਘੰਟੇ ਤੇ ਅੱਜ ਤੁਸੀਂ ਯੱਗ ਸ਼ੁਰੂ ਕਰ ਰਹੇ ਹੋ। ਜਿਵੇਂ ਜਿਵੇਂ ਦਿਨ ਵੱਧਦੇ ਨੇ, ਘੰਟੇ ਵੱਧਦੇ ਨੇ, ਜ਼ਿੰਮੇਵਾਰੀ ਵੱਧਦੀ ਨੇ, ਜ਼ਿੰਮੇਵਾਰੀ ਕਿੰਨੀ ਕੁ ਹੁੰਦੀ ਹੈ ਔਖੀ? ਕਿਉਂਕਿ ਇੱਕ ਛੋਟਾ ਜਿਹਾ ਘਰੇ ਕੋਈ ਕੀਰਤਨ ਕਰਾਉਣਾ ਹੋਵੇ, ਕੋਈ ਪਾਠ ਕਰਾਉਣਾ ਹੋਵੇ, ਵੱਡੀ ਜ਼ਿੰਮੇਵਾਰੀ ਹੋ ਜਾਂਦੀ ਹੈ। ਇੱਥੇ ਬਹੁਤ ਵੱਡਾ ਯੱਗ ਹੋਣ ਜਾ ਰਿਹਾ।
ਕਹਿੰਦੇ ਨਾ ਜਿਹਦਾ ਕੀਲਾ ਤਕੜਾ ਹੋਵੇ ਨਾ ਜੀ, ਇਹ ਦੀਕਸ਼ਾ ਤਾਂ ਬੇਬੇ ਆਪ ਕਰਦੀ ਪਈ ਹੈ, ਸਾਨੂੰ ਕਾਹਦਾ ਬੋਝ ਹੈ।
ਹੂੰ ਹੂੰ ਜੀ।
ਬਹੱਤਰ ਘੰਟੇ ਦੀ ਦੀਕਸ਼ਾ ਵੀ ਮਾਤਾ ਰਾਣੀ ਨੇ ਕੀਤੀ ਹੈ, ਦੋ ਸੌ ਪੱਚੀ ਘੰਟੇ ਦੀ ਦੀਕਸ਼ਾ ਵੀ ਕਰੀ ਹੈ, ਅਗਲਾ ਦੋ ਸੌ ਤਰਤਾਲੀ ਹੈ, ਠੀਕ ਹੈ, ਉਸ ਤੋਂ ਬਾਅਦ ਫਿਰ ਦੋ ਸੌ ਬਵੰਜਾ, ਸੱਤ ਸੌ ਬਹੱਤਰ ਘੰਟੇ ਤੱਕ ਦੀ ਪਲੈਨਿੰਗ ਹੈ।
ਹੂੰ ਜੀ।
ਸਾਡਾ ਆਉਣ ਵਾਲੇ ਤੀਹ ਸਾਲ ਦੇ ਜੱਗ ਦੀ ਪਲੈਨਿੰਗ ਹੋ ਚੁੱਕੀ ਹੈ, ਕਿਉਂਕਿ ਕਰ ਉਹ ਰਹੀ ਹੈ ਨਾ।
ਜੀ। ਜੀ।
ਸਾਡੀ ਤਾਂ ਬੇਬੇ ਨੂੰ ਕਹਿ ਦੇਣਾ ਵੀ ਬੇਬੇ ਆਹ ਜੱਗ ਤੂੰ ਕਰਨਾ, ਉਹ ਕਰਦੀ ਪਈ ਹੈ।
ਹੂੰ ਜੀ ਜੀ ਤੁਸੀਂ ਹਿੰਦੂ ਸਿੱਖ ਏਕਤਾ ਦੀ ਵਾਰ-ਵਾਰ ਗੱਲ ਕਰਦੇ ਹੋ। ਲਾਸਟ ਜਦੋਂ ਸ਼ਹੀਦੀ ਦਿਹਾੜੇ ਆਏ, ਤੁਹਾਡੀ ਵੀਡੀਓ ਬਹੁਤ ਵਾਇਰਲ ਹੋਈ ਸੀ, ਜਿਹਦੇ ਵਿੱਚ ਤੁਸੀਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਰਾਸ਼ਟਰਪਿਤਾ ਦਾ ਦਰਜਾ ਦੇਣ ਦੀ ਗੱਲ ਕੀਤੀ ਸੀ। ਕੀ ਭਾਵਨਾਵਾਂ ਤੁਹਾਡੀਆਂ?
ਮੈਂ ਹੁਣ ਵੀ ਕਹਿੰਦਾ, ਮੇਰਾ ਵੱਸ ਚੱਲਿਆ, ਦੇਸ਼ ਦਾ ਜੇ ਰਾਸ਼ਟਰਪਿਤਾ ਕਹਾਉਣ ਦਾ ਕੋਈ ਅਧਿਕਾਰੀ ਹੈ, ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਹਾ ਸਕਦੇ ਨੇ, ਜਿਹਨੇ ਆਪਣਾ ਪਰਿਵਾਰ ਵਾਰਤਾ ਯਾਰ।
ਹੂੰ ਹੂੰ ਜੀ ਜੀ।
ਮੈਂ ਜਦੋਂ ਚਾਰੇ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਤੇ ਮੈਂ ਇੱਕ ਗੱਲ ਤੇ ਭਾਵੁਕ ਵੀ ਹੋ ਗਿਆ ਸੀ ਵੀ ਮੇਰਾ ਵੀ ਬੱਚੇ ਨੇ, ਮੇਰੇ ਬੱਚੇ ਨੂੰ ਬੁਖਾਰ ਚੜ੍ਹਦੇ ਮੇਰਾ ਸਾਹ ਚੜ੍ਹ ਜਾਂਦਾ।
ਹੂੰ ਜੀ।
ਉਹ ਕਿੱਡਾ ਵੱਡਾ ਬੇਅੰਤ ਪਿਤਾ ਸੀ ਜਿਹਨੇ ਆਪਣੀ ਸਨਾਤਨ ਦੀ, ਦੇਸ਼ ਦੀ, ਆਪਣੀ ਧਰਮ ਦੀ ਰੱਖਿਆ ਵਾਸਤੇ ਆਪਣੀ ਔਲਾਦ ਨੂੰ ਵਾਰਤਾ।
ਹੂੰ ਹੂੰ ਜਿਵੇਂ ਇਹ ਅਟਲ ਸਚਾਈ ਹੈ, ਪਰ ਕਈ ਹਿੰਦੂ ਪ੍ਰਚਾਰਕ ਜਾਂ ਹਿੰਦੂ ਜਥੇਬੰਦੀ ਲੋਕ ਉਹ ਇਹ ਗੱਲ ਕਹਿਣ ਤੋਂ ਕੰਨੀ ਕਤਰਾਉਂਦੇ ਨੇ। ਕੀ ਕਾਰਨ ਹੋ ਸਕਦੇ ਨੇ ਪਿੱਛੇ ਵਿੱਚ?
ਉਹਨਾਂ ਦਾ ਆਪਣਾ ਵਿਚਾਰ ਹੈ।
ਹੂੰ
ਮੈਂ ਤਾਂ ਦਸਮ ਪਿਤਾ ਨੂੰ ਮੈਂ ਕਹਿੰਦੇ ਕਹਿੰਦੇ ਵੀ ਰਾਮ ਵੀ ਮੇਰਾ ਤੇ ਵਾਹਿਗੁਰੂ ਵੀ ਮੇਰਾ, ਠੀਕ ਹੈ।
ਹੂੰ ਜੀ।
ਜੇ ਗੁਰੂ ਗ੍ਰੰਥ ਬਹੁਤ ਇਹ ਦੇਖੋ ਅਸੀਂ ਖੁਸ਼ ਨਸੀਬ ਹੈ ਇਸ ਧਾਮ ਦੀ ਜਦੋਂ ਟਰਸਟ ਬਣੀ, ਦੋ ਫਾਊਂਡਰ ਨੇ ਜੀ, ਇੱਕ ਸਰਦਾਰ ਫੈਮਿਲੀ ਤੋਂ ਇੱਕ ਹਿੰਦੂ।
ਸਿੱਖ ਸੰਗਤ ਵੀ ਆਉਂਦੀ ਹੈ ਇੱਥੇ ਪੂਰੀ। ਹੂੰ ਜੀ ਜੀ।
ਮੇਰੇ ਨਾਲ ਜਿਹੜੇ ਦੂਜੇ ਫਾਊਂਡਰ ਨੇ ਸਾਡੇ ਛਤਵਾਲ ਫੈਮਿਲੀ ਚੋਂ ਸਰਦਾਰ ਫੈਮਿਲੀ ਆ, ਅਸੀਂ ਹਿੰਦੂ।
ਹੂੰ
ਇਸ ਤੋਂ ਵੱਡੀ ਐਗਜ਼ਾਮਪਲ ਕੀ ਹੋਗੀ ਪੂਰੇ ਸਮਾਜ ਲਈ ਯਾਰ? ਨਾ ਵੰਡੋ ਸਾਨੂੰ, ਸਾਨੂੰ ਨਾ ਵੰਡੋ।
ਹੂੰ ਕੋਈ ਹਵਨ ਦੇ ਨਾਮ ਤੋਂ ਹੀ ਵੰਡ ਰਹੇ, ਹਵਨ ਜਿਹੜਾ ਹਵਨ ਨਹੀਂ ਕਰਨਾ ਚਾਹੀਦਾ ਇਹ।
ਉਹਨਾਂ ਦੀ ਆਪਣੇ ਮੱਤ ਹੈ।
ਹੂੰ
ਇੱਥੇ ਭੈਣੀ ਸਾਹਿਬ ਤੋਂ ਸਤਿਗੁਰੂ ਉਦੇ ਸਿੰਘ ਜੀ ਆ ਰਹੇ ਨੇ, ਪੂਰੇ ਸਿੱਖ ਰੂਪੀ ਦੇ ਵਿੱਚ ਆਹੂਤੀ ਪਾ ਰਹੇ ਨੇ, ਨਿਹੰਗ ਸਿੰਘ ਬਹੁਤ ਆ ਕੇ ਆਹੂਤੀ ਪਾ ਰਹੇ ਨੇ, ਸੰਤ ਬਾਬਾ ਹਰਜੀਤ ਸਿੰਘ ਜੀ ਆਉਂਦੇ ਨੇ।
ਹੂੰ
ਸਾਡੀਆਂ ਬਹੁਤ ਸਿੱਖ ਫੈਮਲੀਆਂ, ਸਾਡੇ ਮਾਂ ਬਗਲਾਮੁਖੀ ਸੇਵਕ ਪਰਿਵਾਰ ਦੇ ਵਿੱਚ ਸਰਦਾਰ ਫੈਮਲੀਆਂ ਬਹੁਤ ਨੇ।
ਜੀ ਜੀ।
ਅਸੀਂ ਵੱਖਰੇ ਨਹੀਂ ਹੈ ਯਾਰ।
ਹੂੰ
ਜੇ ਤੋਂ ਜੇ ਵੱਖਰੇ ਕਰਨਾ ਹੁੰਦਾ ਗੁਰੂ ਤੇਗ ਬਹਾਦਰ ਜੀ ਕਸ਼ਮੀਰੀ ਪੰਡਤਾਂ ਲਈ ਸ਼ਹੀਦੀ ਨਾ ਦਿੰਦੇ।
ਹੂੰ ਜੀ।
ਜਾਂ ਤਾਂ ਅਸੀਂ ਗਲਤ ਹਾਂ ਜਾਂ ਤਾਂ ਉਹ ਗਲਤ ਹੈ, ਮਤਲਬ ਅਸੀਂ ਤਾਂ ਠੀਕ ਨਹੀਂ ਨਾ, ਉਹ ਠੀਕ ਸੀ।
ਜੀ। ਹੂੰ ਹੂੰ
ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਲਈ ਜੇ ਕੁਰਬਾਨੀ ਦਿੱਤੀ ਤਾਂ ਆਪਾਂ ਇੱਕ ਸੀ ਨਾ।
ਬਿਲਕੁਲ ਇੱਕ ਸੀ।
ਕੁਰਬਾਨੀ ਤੁਸੀਂ ਕਿਹਦੇ ਲਈ ਦੋਗੇ?
ਹੂੰ ਆਪਣੇ ਲਈ ਦੋ।
ਬਗਾਨੇ ਲਈ ਦੇ ਦੋਗੇ ਜਾ ਕੇ? ਉਹਨਾਂ ਮੁਗਲਾਂ ਨੇ ਅੱਜ ਅਸੀਂ, ਮੇਰੀ ਗੱਲ ਕੌੜੀ ਲੱਗੇਗੀ, ਉਹਨਾਂ ਮੁਗਲਾਂ ਨੂੰ ਅੱਜ ਅਸੀਂ ਆਪਣਾ ਕਹਿੰਦੇ ਹਾਂ ਔਰ ਹਿੰਦੂ ਸਿੱਖ ਆਪਸ ਵਿੱਚ ਲੜਦੇ ਪਏ ਆ।
ਹੂੰ ਹੂੰ
ਜਿਨ੍ਹਾਂ ਲਈ ਜਿਨ੍ਹਾਂ ਲਈ ਗੁਰੂਆਂ ਨੇ ਕੁਰਬਾਨੀ ਦਿੱਤੀ, ਉਹ ਆਪਾਂ ਗੱਲਾਂ ਭੁੱਲੀ ਬੈਠੇ ਹਾਂ।
ਹੂੰ ਹੂੰ ਜਿਵੇਂ ਦੋ ਸੌ ਪੱਚੀ ਘੰਟੇ ਜੱਗ ਹੈ, ਲਾਸਟ ਟਾਈਮ ਜੇ ਮੈਂ ਸਹੀ ਹੋਵਾਂ ਤੇਰਾਂ ਲੱਖ ਦੇ ਕਰੀਬ ਸੰਗਤ ਜਿਹੜੀ ਇੱਥੇ ਨਤਮਸਤਕ ਹੋ ਗਈ। ਇਸ ਵਾਰ ਕਿੰਨਾ ਕੁ ਮੰਨ ਕੇ ਚੱਲੋ, ਕਿੰਨੇ ਕੁ ਸੰਗਤ?
ਤਾਂ ਮਾਈ ਦਾ ਖੁੱਲਾ ਅਸੀਂ ਕਹਿੰਦੇ ਆ ਤੀਹ ਲੱਖ ਵੀ ਆਵੇ ਤਾਂ ਵੀ ਮਾਂ ਸੰਭਾਲੂਗੀ।
ਜੀ।
ਤੁੰਨਾ ਜੀ, ਇੱਕ ਮੈਂ ਗੱਲ ਕਹੂੰਗਾ, ਇੱਥੇ ਕੋਈ ਵਿਅਕਤੀ ਵਿਸ਼ੇਸ਼ ਨਹੀਂ ਹੈਗਾ।
ਜੀ।
ਜਦੋਂ ਕਿਤੇ ਵਿਅਕਤੀ ਵਿਸ਼ੇਸ਼ ਨਹੀਂ ਹੁੰਦਾ ਨਾ, ਉਦੋਂ ਸ਼ਕਤੀ ਕੰਮ ਕਰਦੀ ਹੈ।
ਹੂੰ ਜੀ।
ਯਾਰ ਘਰ ਦੇ ਵਿੱਚ ਇੱਕ ਹਵਨ ਕਰ ਲਈਏ ਨਾ, ਸੱਤ ਦਿਨ ਮੱਤ ਵੱਜੀ ਰਹਿੰਦੀ ਹੈ ਵੀ ਆਹ ਸਮਾਨ ਲੈ ਕੇ ਆਉਣਾ, ਆਹ ਸਮਾਨ ਲੈ ਕੇ ਆਉਣਾ।
ਹਾਂ ਬਿਲਕੁਲ। ਹੂੰ
ਉਹ ਯਾਰ ਮਾਤਾ ਨਹੀਂ ਕਰਾਂਦੀ ਵੀ ਆ। ਅਸੀਂ ਤਾਂ ਕਹਿੰਦੇ ਨਾ, ਮੈਂ ਤਾਂ ਉਹ ਕੁੱਕਰ ਆ ਜਿਹੜਾ ਗੱਡੇ ਦੇ ਥੱਲੇ ਤੁਰਿਆ ਜਾਂਦਾ, ਗੱਡਾ ਤਾਂ ਆਪਣੇ ਆਪ ਚੱਲਦਾ ਪਿਆ।
ਜੀ। ਹੂੰ
ਮੈਨੂੰ ਤਾਂ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਵੀ ਮੈਨੂੰ ਮਹੰਤ ਦੀ ਸੇਵਾ ਮਿਲ ਗਈ, ਮੈਨੂੰ ਬੈਠਣ ਨੂੰ ਮਿਲਦਾ, ਮਾਂ ਯੱਗ ਕਰਨ ਦਾ ਮੌਕਾ ਦੇ ਰਹੀ ਹੈ।
ਹੂੰ
ਲੋਕ ਵਿਰੋਧ ਕਰਦੇ ਆ, ਕਰੀ ਜਾਣ, ਮੈਂ ਕਿਸੇ ਨੂੰ ਜਵਾਬ ਦੇ ਨਹੀਂ ਹੈ, ਮੈਂ ਸਿਰਫ ਜਵਾਬ ਦੇ ਆਪਣੀ ਮਾਂ ਨੂੰ।
ਜੀ। ਜੀ।
ਉਹਦੀ ਆਗਿਆ ਹੋਈ, ਉਹਨੇ ਮੈਨੂੰ ਬਿਠਾ ਲਿਆ।
ਜੀ।
ਉਹਦਾ ਮਨ ਕਰੂਗਾ ਸੇਵਾ ਕਰਾਊਗੀ, ਜਿੱਦਣ ਮੇਰੀ ਗਲਤੀ ਮੇਰੇ ਕੰਨ ਮਰੋੜ ਦੂਗੀ।
ਜੀ।
ਪਰ ਮੈਂ ਇੱਕ ਅਰਦਾਸ ਕੀਤੀ ਮਾਂ ਵੀ ਇੱਥੋਂ ਮੈਂ ਉੱਦਣ ਜਾਵਾਂ ਜਿੱਦਣ ਮੇਰੇ ਪ੍ਰਾਣ ਨਿਕਲ ਜਾਣ।
ਹੂੰ
ਸੇਵਾ ਤੋਂ ਬਮੁੱਖ ਉਦੋਂ ਕਰੀ ਜਿੱਦਣ ਮੇਰੇ ਪ੍ਰਾਣ ਨਿਕਲਣ, ਬਸ।
ਜੀ ਜੀ। ਯੱਗ ਦੇ ਵਿੱਚ ਕਹਿੰਦੇ ਬੀਜ ਮੰਤਰ ਦੀ ਮਾਲਾ ਕਰਦੇ ਹੋ ਇੱਕ ਸੌ ਅੱਠ ਘੰਟੇ, ਇੱਕ ਸੌ ਅੱਠ ਵਾਰ, ਹਨਾ? ਉਹ ਕੀ ਮਹੱਤਤਾ ਹੈਗੀ ਬੀਜ ਮੰਤਰ ਦੀ ਮਾਲਾ ਦੀ?
ਦੇਖੋ, ਮਾਂ ਦਾ ਬੀਜ ਮੰਤਰ ਹੈ। ਮਾਂ ਦੇ ਬੀਜ ਮੰਤਰ ਦੀ ਜਦੋਂ ਆਪਾਂ ਉਚਾਰਨਾ ਕਰਦੇ ਹਾਂ, ਓਮ ਹਲੀਮ ਬਗਲਾਮੁਖੀ ਸਰਬ ਦੁਸ਼ਟਾਨਾ ਵਾਚਮ ਮੁਖਮ ਪਦ ਤੰਬਿਆ ਜਿਬਾਮ ਕੀ ਲਿਆ ਬੁੱਧੀ ਵਿਨਾਸ਼ਾಯ ਹਲੀਮ। ਜਦੋਂ ਅਸੀਂ ਆਹੁਤੀ ਪਾਉਂਦੇ ਹਾਂ, ਸਾਡਾ ਪੂਰਨ ਵਿਸ਼ਵਾਸ ਹੈ ਵੀ ਕਿਸੇ ਪ੍ਰਕਾਰ ਦਾ ਜੀਵਨ 'ਚ ਕੋਈ ਵਾਧਾ ਵਿਘਨ ਆਇਆ ਹੋਵੇ, ਕਿਸੇ ਪ੍ਰਕਾਰ ਦਾ ਕੋਈ ਕਸ਼ਟ ਹੋਵੇ, ਉਹ ਠੀਕ ਹੁੰਦਾ।
ਹੂੰ ਜੀ, ਹੂੰ ਜੀ।
ਜਦੋਂ ਅਸੀਂ ਸਮੂਹ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ, ਸਾਡਾ ਵੀਰਵਾਰ ਨੂੰ ਪ੍ਰਤੇਕ ਵੀਰਵਾਰ ਯੱਗ ਹੁੰਦਾ, ਉਹਨੂੰ ਸਮੂਹਿਕ ਪ੍ਰਾਰਥਨਾ ਦਾ ਅਸੀਂ ਨਾਮ ਦਿੰਦੇ ਹਾਂ।
ਹੂੰ ਜੀ।
ਪ੍ਰਾਰਥਨਾ ਨਾਮ ਇਸ ਲਈ ਨੇ ਸਮੂਹ ਦੇ ਵਿੱਚ ਕਹਿ ਕੇ ਇੱਕ ਪ੍ਰਾਰਥਨਾ ਕਰਨੀ।
ਜੀ।
ਜੇ ਅਸੀਂ ਜਨਮ ਦੇਣ ਵਾਲੀ ਮਾਂ ਨੂੰ, ਤਿੰਨ ਭਰਾ ਅਸੀਂ ਜਨਮ ਲਿਆ ਮਾਂ ਦੀ ਕੁੱਖ ਚੋਂ, ਜੇ ਅਸੀਂ ਇੱਕ ਕੰਮ ਨੂੰ ਤਿੰਨੇ ਭਰਾ, ਅੱਜ ਇੱਕ ਭਰਾ ਮੇਰਾ ਦੁਨੀਆ 'ਚ ਨਹੀਂ ਹੈ, ਅਸੀਂ ਜਦੋਂ ਛੋਟੇ ਹੁੰਦੇ ਇੱਕ ਤਿੰਨੇ ਇੱਕ ਸੁਰ ਨਾਲ ਆਪਣੀ ਮਾਂ ਨੂੰ ਕੋਈ ਕੰਮ ਕਹਿੰਦੇ ਸੀ, ਹੁੰਦਾ ਸੀ।
ਜੀ।
ਤੇ ਇਹ ਤਾਂ ਬ੍ਰਹਮਾਂਡ ਦੀ ਸ਼ਕਤੀ ਆ, ਕਿਉਂ ਨਹੀਂ ਹੋਊਗਾ?
ਜੀ ਜੀ।
ਸਾਨੂੰ ਮੰਗਣਾ ਨਹੀਂ ਆਉਂਦਾ ਧੁੰਨਾ ਜੀ। ਅਸੀਂ ਅਡੰਬਰਾਂ 'ਚ ਫਸ ਗਏ, ਜਿੱਦਾਂ ਤੁਸੀਂ ਗੱਲ ਕੀਤੀ ਪ੍ਰੋਟੋਕੋਲਾਂ 'ਚ ਫਸ ਗਏ, ਬਾਊਂਸਰ ਹੋਣੇ ਚਾਹੀਦੇ ਆ, ਤੁਹਾਡੇ ਆਲੇ ਦੁਆਲੇ ਗੱਡੀਆਂ ਲੱਗੀਆਂ ਹੋਣੀ ਚਾਹੀਦੀਆਂ ਨੇ, ਤੁਸੀਂ ਮਿਲਣ ਲੱਗੇ ਪਹਿਲਾਂ ਦੋ ਘੰਟੇ ਵੇਟ ਕਰਾਓ। ਕਿਉਂ ਯਾਰ, ਤੁਹਾਨੂੰ ਕੀ ਅਧਿਕਾਰ ਦਿੱਤਾ?
ਹੂੰ ਹੂੰ
ਜੇ ਤੁਹਾਨੂੰ ਡਿਊਟੀ ਮਿਲੀ ਹੈ, ਤੁਹਾਨੂੰ ਸੇਵਾ ਮਿਲੀ ਹੈ, ਤੁਸੀਂ ਉਹਨੂੰ ਪ੍ਰੋਪਰਲੀ ਅਟੈਂਡ ਕਰੋ।
ਜੀ।
ਜੇਕਰ ਕੋਈ ਇਨਸਾਨ ਆਇਆ ਤੁਹਾਡੇ ਨਾਲ ਗੱਲ ਕਰਕੇ ਉਹਦੇ ਮਨ ਦੀ ਤਸੱਲੀ ਹੁੰਦੀ, ਉਹਦੀ ਗੱਲ ਸੁਣੋ ਨਾ।
ਹੂੰ ਜੀ। ਇਹ ਗੱਲ ਆਪਾਂ ਬਾਊਂਸਰ ਦੀ ਗੱਲ ਕਰਦੇ ਆ, ਮੈਂ ਗੱਲ ਸ਼ਾਇਦ ਮੈਂ ਸਹੀ ਨਾ ਤੁਹਾਨੂੰ ਲੱਗੇ, ਤੁਸੀਂ ਆਪਣਾ ਬਾਊਂਸਰ ਦੀ ਗੱਲ ਕਰਦੇ ਆ, ਮੈਂ ਕਈ ਵਾਰ ਦੇਖਿਆ ਵਾ ਤੁਹਾਡੇ ਕੋਲ ਆਉਂਦੇ ਆ, ਸੰਗਤ ਆਉਂਦੀ ਹੈ, ਕੋਈ ਵੀ ਚੀਜ਼ ਲੈ ਕੇ ਆਏ ਆ, ਤੁਸੀਂ ਇਹ ਨਹੀਂ ਕਹਿੰਦੇ ਡਰਾਈਵਰ ਨੂੰ ਯਾਰ ਜਾਂ ਗੱਡੀ ਚਲਾ, ਤੁਸੀਂ ਕਹਿੰਦੇ ਮੰਦਿਰ 'ਚ ਰੱਖ ਦਿਓ।
ਕਿਉਂ ਅਡੰਬਰਾਂ 'ਚ ਪਿਆ?
ਇਹ ਵੀ ਬੜੀ ਚੀਜ਼ ਚੱਲਦੀ ਆ, ਉਹ ਕਹਿੰਦੇ ਅੱਜ ਉਹ ਆਂਦਾ ਆਉਣ ਦੇ ਯਾਰ ਮੈਨੂੰ।
ਮੇਰਾ ਹੱਕ ਹੀ ਨਹੀਂ ਹੈਗਾ, ਮੇਰਾ ਹੱਕ ਨਹੀਂ ਹੈ।
ਹੂੰ
ਮੈਨੂੰ ਮੇਰਾ ਹੱਕ ਦਿੱਤਾ ਮਾਤਾ ਨੇ, ਮੈਨੂੰ ਕਾਰੋਬਾਰ ਦਿੱਤਾ, ਡੇਢ ਸੌ ਬੰਦਾ ਮੇਰੀ ਫੈਕਟਰੀ ਕੰਮ ਕਰਦਾ, ਮੈਨੂੰ ਮਾਤਾ ਨੇ ਸਮਰੱਥਾ ਦਿੱਤੀ ਹੋਈ ਹੈ।
ਹੂੰ ਹੂੰ
ਜੇ ਮੈਂ ਦਾਨ ਦਾ ਪੈਸਾ ਖਾਵਾਂਗਾ ਤਾਂ ਮੈਂ ਪਾਪ ਦਾ ਭਾਗੀਦਾਰ ਬਣਾਂਗਾ।
ਹੂੰ ਹੂੰ
ਜੋ ਸਮਾਨ ਧਾਮ ਦਾ ਉਹ ਧਾਮ ਦਾ ਹੈ।
ਹੂੰ
ਮੈਨੂੰ ਅਧਿਕਾਰ ਨਹੀਂ ਨਹੀਂ ਹੈ, ਮੈਨੂੰ ਆਗਿਆ ਨਹੀਂ ਹੈ ਕਿਸੇ ਤੋਂ ਕੋਈ ਚੀਜ਼ ਲੈਣ ਦੀ।
ਮੈਨੂੰ ਪਤਾ ਲੱਗਾ ਤੁਸੀਂ ਕਿਸੇ ਦੇ ਘਰ ਵੀ ਜਾਂਦੇ ਹੋ, ਉੱਥੇ ਵੀ ਕੋਈ ਜਲ ਪਾਣੀ ਨਹੀਂ ਛਕਦੇ ਹੈਗੇ।
ਮੈਂ ਅਧਿਕਾਰੀ ਨਹੀਂ ਹੈ ਭਰਾ ਮੇਰਿਆ, ਉਹ ਮੈਨੂੰ ਥੋੜੀ ਬੁਲਾ ਰਿਹਾ, ਉਹ ਬਗਲਾਮੁਖੀ ਦੇ ਮਹੰਤ ਨੂੰ ਬੁਲਾ ਰਿਹਾ, ਮੈਂ ਜਾ ਰਿਹਾ।
ਹੂੰ
ਦੇਖੋ, ਮੇਰੀ ਇੱਕ ਮਰਿਆਦਾ ਹੈ, ਮੈਂ ਕਿਸੇ ਦੇ ਘਰ ਜਾ ਕੇ ਉਹਨੂੰ ਤਕਲੀਫ ਨਾ ਦੇਵਾਂ।
ਹੂੰ
ਮੈਂ ਜੇ ਕਿਸੇ ਦੇ ਘਰ ਮੈਨੂੰ ਪਿਆਰ ਨਾਲ ਬੁਲਾਇਆ, ਮੈਂ ਉਹਦੇ ਪਰਿਵਾਰ ਦਾ ਜੀ ਬਣ ਕੇ ਜਾਵਾਂ।
ਹੂੰ
ਮੈਂ ਉਸ ਅਡੰਬਰ ਤੋਂ, ਦੇਖੋ ਜਦੋਂ ਮੈਂ ਕਿਸੇ ਘਰ ਜਾਂਦਾ ਉਹ ਫਾਰਮੈਲਿਟੀ 'ਚ ਪੈ ਜਾਂਦਾ, ਉਸ ਤੋਂ ਬਾਅਦ ਮੈਂ ਉਸ ਪ੍ਰਥਾ ਹੀ ਬਣਾ ਲਈ ਕਿਸੇ ਦੇ ਘਰ ਸਿਰਫ ਪਾਣੀ ਪੀਣਾ ਹੈ।
ਉਹ ਉਹ ਫਾਰਮੈਲਿਟੀ 'ਚ ਪੈ ਗਿਆ। ਮਨੁੱਖੀ ਜੀਵਨ ਹੈ ਤੁਹਾਡਾ ਵੀ, ਮਨੁੱਖੀ ਜੀਵਨ ਹੈ ਇੱਕ ਹਿਸਾਬ ਦਾ।
ਹਾਂ ਹਾਂ ਬਿਲਕੁਲ
ਜੀ ਨਹੀਂ ਕਰਦਾ ਯਾਰ ਮੈਂ ਵੀ ਉਹਨਾਂ ਚੀਜ਼ਾਂ ਵਿੱਚ ਜਾਵਾਂ ਜੋ ਬਾਕੀ ਲੋਕ ਕਰਦੇ ਨੇ।
ਨਾ, ਮੈਂ ਅਧਿਕਾਰੀ ਨਹੀਂ ਹਾਂ।
ਬੰਨਿਆ ਹੋਇਆ ਮਾਤਾ ਨੇ।
ਮਾਤਾ ਦਾ, ਮੇਰੀ ਮਾਂ ਬੋਲ ਕੇ ਕਹਿੰਦੀ ਹੈ ਡਰਾਮੇਬਾਜ਼ੀ ਤੋਂ ਬਚਣਾ ਪੁੱਤ।
ਹੂੰ
ਮੈਂ ਡਰਾਮੇਬਾਜ਼ੀ ਤੋਂ ਬਚਦਾ, ਮੈਨੂੰ ਡਰਾਮੇਬਾਜ਼ੀ ਤੋਂ ਬਹੁਤ ਡਰ ਲੱਗਦਾ।
ਜੀ। ਜੀ।
ਦੇਖੋ ਕਹਿੰਦੇ ਨਾ ਵੀ ਜਦੋਂ ਬੰਦੇ ਦਾ ਪਤਨ ਹੁੰਦਾ ਨਾ, ਉਹ ਇਹਨਾਂ ਡਰਾਮੇਬਾਜ਼ੀਆਂ ਕਰਕੇ ਹੁੰਦਾ।
ਹੂੰ ਹੂੰ
ਇਸ ਲਈ ਬਚੋ ਯਾਰ ਜਿੰਨਾ ਬਚ ਸਕਦੇ ਹੋ।
ਜੀ।
ਕਿਸੇ ਨੂੰ ਪਿਆਰ ਦਿਓ।
ਹੂੰ
ਮੈਂ ਹਮੇਸ਼ਾ ਕਹਿੰਦਾ ਤੁਸੀਂ ਮੇਰੇ ਲਈ ਲੈ ਕੇ ਆਣਾ ਨਾ, ਮੇਰੇ ਲਈ ਆਪਣਾ ਆਸ਼ੀਰਵਾਦ ਲੈ ਕੇ ਆਓ, ਮੇਰੇ ਲਈ ਲੈ ਕੇ ਆਣਾ ਆਪਣਾ ਪ੍ਰੇਮ ਲੈ ਕੇ ਆਓ।
ਹੂੰ ਜੀ। ਹੂੰ
ਜਿਹੜਾ ਖਤਮ ਤੁਸੀਂ ਫੁੱਲ ਦੇ ਦੋਗੇ, ਕੋਈ ਗਿਫਟ ਆਈਟਮ ਦੇ ਦੋਗੇ, ਦਸ ਹਜ਼ਾਰ, ਪੰਜਾਹ ਹਜ਼ਾਰ, ਵੀਹ ਹਜ਼ਾਰ, ਲੱਖ, ਦੋ ਲੱਖ ਦਾ, ਮੈਨੂੰ ਬੜੀ ਸਮਰੱਥਾ ਦਿੱਤੀ ਹੈ ਮਾਤਾ ਰਾਣੀ ਨੇ।
ਹੂੰ
ਮੈਨੂੰ ਇੰਨਾ ਵਧੀਆ ਕਾਰੋਬਾਰ ਦੇਤਾ, ਜੋ ਸੁੱਖ ਸਾਧਨ ਚਾਹੀਦੇ ਮੈਨੂੰ ਮਹਾਰਾਣੀ ਨੇ ਦਿੱਤੇ ਹੋਏ ਆ।
ਜੀ।
ਮੈਂ ਫਿਰ ਕਿਉਂ ਕਿਸੇ ਲੋਕ ਦੀ ਆਸ ਕਰਾਂ?
ਜੀ।
ਮੈਂ ਤੁਹਾਡੇ ਤੋਂ ਪ੍ਰੇਮ ਮੰਗਾ, ਤੁਹਾਡੇ ਮਨ 'ਚ ਧੁੰਨਾ ਜੀ ਪ੍ਰੇਮ ਹੋਵੇ, ਮੈਂ ਮਹੰਤ ਜੀ ਕੋਲ ਚੱਲਾਂ, ਮੇਰੇ ਆਪਣੇ ਮਹੰਤ ਜੀ ਨੇ, ਠੀਕ ਹੈ, ਕਿਤੇ ਮੇਰਾ ਕੋਈ ਵਿਰੋਧ ਕਰਦਾ ਹੋਊਗਾ, ਜੇ ਤੁਹਾਨੂੰ ਮੇਰੇ ਨਾਲ ਪ੍ਰੇਮ ਹੋਊਗਾ ਤੁਸੀਂ ਉਹਦਾ ਕਾਊਂਟਰ ਕਰੋਗੇ, ਨਹੀਂ ਯਾਰ ਇਹ ਕੰਮ ਤੂੰ ਗਲਤ ਕਰਦਾ ਪਿਆ, ਨਹੀਂ ਮਹੰਤ ਜੀ ਅਸੀਂ ਜਾਣਦੇ ਹਾਂ।
ਹੂੰ ਹੂੰ ਜੀ। ਹੂੰ ਜੀ।
ਜੇਕਰ ਤੁਹਾ ਜੇਕਰ ਮੇਰਾ ਸਮਾਜ ਦੇ ਵਿੱਚ ਦੇਖੋ ਹਰ ਇੱਕ ਚੀਜ਼ ਦਾ ਵਿਰੋਧ ਹੋਊਗਾ, ਚੰਗੀ ਚੀਜ਼ ਦਾ ਵਿਰੋਧ ਜ਼ਰੂਰ ਕਰਨਗੇ ਲੋਕ।
ਜੀ। ਹੂੰ
ਕਦੀ ਕਿਸੇ ਸ਼ਰਾਬੀ ਦਾ ਵਿਰੋਧ ਹੁੰਦਾ ਦੇਖਿਆ?
ਹੂੰ
ਕਿਸੇ ਮਾਂਸ ਵਾਲੀ ਦੁਕਾਨ ਦਾ ਵਿਰੋਧ ਹੁੰਦਾ ਦੇਖਿਆ? ਕਿਉਂ? ਮਾੜੀ ਚੀਜ਼ ਦਾ ਕੋਈ ਵਿਰੋਧ ਨਹੀਂ ਕਰਦਾ।
ਨਹੀਂ ਕਰਦੇ।
ਜੇ ਹੁਣ ਅਸੀਂ ਯੱਗ ਕਰ ਰਹੇ ਹਾਂ, ਇਹ 'ਚ ਲੋਕਾਂ ਦਾ ਵਿਰੋਧ ਹੈ।
ਹੂੰ ਆ ਉਹ ਵੀ ਕਰੀ
ਸਾਡੇ ਸ਼ਹਿਰ 'ਚ ਹੋਰਡਿੰਗ ਲੱਗੇ ਆ, ਕੁਛ ਐਨ ਜੀ ਓ ਐਸੇ ਲੱਗੇ ਨੇ ਵੀ ਯਾਰ ਇਹਨਾਂ ਨੇ ਬੋਰਡ ਲਾਤੇ ਜੀ ਜਾਂ ਸਾਈਨ ਬੋਰਡ ਤੇ ਲਾਤੇ, ਉਹ ਲਵਾਉਂਦੇ ਪਏ ਨੇ, ਉਹਨਾਂ ਦੀ ਆਪਣੀ ਬੁੱਧੀ ਹੈ।
ਸਾਈਨ ਬੋਰਡ ਤੇ ਲਾਤੇ। ਹੂੰ
ਪੋਲੀਟੀਕਲ ਬੋਰਡਾਂ ਦਾ ਕੋਈ ਵਿਰੋਧ ਨਹੀਂ ਕਰ ਰਿਹਾ, ਕਿਸੇ ਐਮ ਐਲ ਏ, ਐਮ ਪੀ ਜਾਂ ਮੁੱਖ ਮੰਤਰੀ ਫੋਟੋ ਲੱਗੀ ਹੈ, ਲੱਗੀਆਂ ਰਹਿਣ।
ਉਹ ਈਰਖਾ ਤੁਹਾਡੇ ਤੋਂ ਆ ਕੀ ਆ ਉਹ?
ਮੇਰੇ ਤੋਂ ਵੀ ਹੋ ਸਕਦੀ ਵੀ ਕੱਲ੍ਹ ਦਾ ਮਤਲਬ ਵੀ ਪ੍ਰਵੀਨ ਚੌਧਰੀ ਅੱਜ ਮਹੰਤ ਬਣ ਗਿਆ, ਜਿਨ੍ਹਾਂ ਲੋਕਾਂ ਨੂੰ ਮੇਰੇ ਤੇ ਈਰਖਾ ਹੈ ਉਹ ਜਲੀ ਜਾਂਦੇ ਨੇ, ਮੈਂ ਕੀ ਕਰ ਸਕਦਾ ਵੀਰੇ, ਉਹਨਾਂ ਦੀ ਸੋਚ ਹੈ।
ਹੂੰ ਜੀ। ਚਲੋ ਅਖੀਰ ਵਿੱਚ ਸਵਾਲ ਕਰਾਂਗੇ, ਜਿਹੜਾ ਮਹਾਜੱਗ ਹੋ ਰਿਹਾ, ਅਖੰਡ ਮਹਾਜੱਗ, ਉਹਦੇ ਬਾਰੇ ਸੰਗਤਾਂ ਨੂੰ ਕੀ ਅਪੀਲ ਕਰਨਾ, ਕੀ ਸੱਦਾ ਦੇਣਾ?
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੇਰਾ ਇੱਕ ਹੱਥ ਜੋੜ ਬੇਨਤੀ ਹੈ, ਤੀਹ ਜਨਵਰੀ ਤੋਂ ਲੈ ਕੇ ਅੱਠ ਫਰਵਰੀ ਇਹ ਆਯੋਜਨ ਹੋਣ ਜਾ ਰਿਹਾ ਹੈ। ਤੁਸੀਂ ਸਹਿ ਪਰਿਵਾਰ ਆਮੰਤਰਿਤ ਹੋ। ਮੇਰਾ ਨਿਮੰਤਰਣ ਤੁਹਾਡੇ 'ਚ ਦੇਖੋ, ਇਕੱਲਾ ਮੈਂ ਨਿੱਜੀ ਤੌਰ ਤੇ ਸਾਰਿਆਂ ਕੋਲ ਨਹੀਂ ਪਹੁੰਚ ਸਕਦਾ, ਧੁੰਨਾ ਜੀ ਦੇ ਥਰੂ ਮੈਂ ਸਾਰਿਆਂ ਨੂੰ ਇੱਕ ਸੰਦੇਸ਼ ਤੁਹਾਡੇ ਚਰਨਾਂ 'ਚ ਮੈਂ ਦੇ ਰਿਹਾ ਵੀ ਤੀਹ ਜਨਵਰੀ ਸਵੇਰੇ ਦਸ ਵਜੇ ਸ਼ੁਰੂਆਤ ਹੋਣੀ ਹੈ ਔਰ ਅੱਠ ਫਰਵਰੀ ਸ਼ਾਮੀ ਸੱਤ ਵਜੇ ਤੱਕ ਚੌਵੀ ਘੰਟੇ ਚੱਲਣਾ। ਕੋਈ ਵੀ ਮੇਰਾ ਭੈਣ ਭਰਾ ਆ ਕੇ ਆਸ਼ੀਰਵਾਦ ਪ੍ਰਾਪਤ ਕਰੇ ਔਰ ਘਰ ਬੈਠ ਕੇ ਅਰਦਾਸ ਕਰਨਾ, ਇਹ ਮਾਂ ਦਾ ਬੱਚਾ ਇਹ ਸੇਵਾ ਕਰਦਾ ਰਹੇ, ਇਹਦੇ ਸੇਵਾ ਦੇ ਵਿੱਚ ਕੋਈ ਵਿਘਨ ਨਾ ਆਵੇ, ਇਹਦੀ ਬੁੱਧੀ ਠੀਕ ਰਵੇ, ਇਹਦੀ ਬਾਣੀ ਠੀਕ ਰਵੇ। ਤੁਹਾਨੂੰ ਸਾਰਿਆਂ ਨੂੰ ਮੇਰੇ ਮਾਂ ਬਗਲਾਮੁਖੀ ਪਰਿਵਾਰ ਵੱਲੋਂ ਸੱਦਾ ਹੈ, ਤੀਹ ਜਨਵਰੀ ਤੋਂ ਲੈ ਕੇ ਅੱਠ ਫਰਵਰੀ ਮਾਂ ਬਗਲਾਮੁਖੀ ਧਾਮ, ਪੱਖੋਵਾਲ ਰੋਡ, ਲੁਧਿਆਣਾ, ਜ਼ਰੂਰ ਆਓ। ਜੈ ਮਾਂ ਬਗਲਾਮੁਖੀ।
ਜੈ ਮਾਤਾ। ਤਾਂ ਸੁਣਿਆ ਮਹੰਤ ਪ੍ਰਵੀਨ ਚੌਧਰੀ ਜਿੱਥੇ ਦੋ ਸੌ ਪੱਚੀ ਘੰਟੇ ਦੇ ਮਹਾ ਅਖੰਡ ਯੱਗ ਬਾਰੇ ਜਾਣਕਾਰੀ ਸਾਂਝੀ ਕੀਤੀ ਵੀ ਕਿਸ ਤਰੀਕੇ ਨਾਲ ਆਯੋਜਨ ਕੀਤਾ ਜਾਣਾ, ਉੱਥੇ ਵੱਖ-ਵੱਖ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਛਿੜਦੀਆਂ ਨੇ ਭਾਵੇਂ ਮਾਂ ਬਗਲਾਮੁਖੀ ਨੂੰ ਲੈ ਕੇ ਹੋਵੇ, ਉਹ ਮਹੰਤ ਪ੍ਰਵੀਨ ਚੌਧਰੀ ਦਾ ਸਾਫ਼ ਤੌਰ ਤੇ ਕਹਿਣਾ ਵੀ ਜਿਹਦੀ ਮਾਂ ਡਾਢੀ ਹੋਵੇ ਤਾਂ ਜਵਾਕ ਉਹਦੇ ਸਿੱਧੇ ਰਾਹ ਪੈਂਦੇ ਨੇ। ਤਾਂ ਇਹ ਜ਼ਰੂਰੀ ਹੈ ਵੀ ਮਾਂ ਦਾ ਡਾਢਾ ਹੋਣਾ ਥੋੜ੍ਹਾ ਜ਼ਰੂਰੀ ਹੁੰਦਾ। ਤੇ ਨਾਲ ਹੀ ਮਹਾਯੱਗ ਜਿਹੜਾ ਹੋ ਰਿਹਾ, ਅਖੰਡ ਮਹਾਯੱਗ, ਜਿੱਥੇ ਵੱਖ-ਵੱਖ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਸ਼ਖਸੀਅਤਾਂ ਆ ਰਹੀਆਂ ਨੇ, ਉੱਥੇ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਇਸ ਆਯੋਜਨ ਵਿੱਚ ਆਪਣਾ ਹਿੱਸਾ ਪਾਵੇਗੀ। ਤੇ ਗੱਲ ਬਿਲਕੁਲ ਸਹੀ ਹੈ, ਜਦੋਂ ਅਸੀਂ ਸਮੂਹਿਕ ਪ੍ਰਾਰਥਨਾ ਕਰਦੇ ਹਾਂ, ਸਮੂਹਿਕ ਅਰਦਾਸ ਕਰਦੇ ਹਾਂ ਜਾਂ ਹਵਨ ਜੱਗ ਦੇ ਵਿੱਚ ਆਹੂਤੀ ਪਾਉਂਦੇ ਹਾਂ, ਤਾਂ ਮਾਂ ਬਗਲਾਮੁਖੀ ਜ਼ਰੂਰ ਤੁਹਾਡੇ ਤੇ ਕਿਰਪਾ ਕਰੇ। ਤੁਸੀਂ ਵੀ ਇੱਥੇ ਆ ਕੇ ਇੱਕ ਵਾਰ ਜੱਗ ਦੇ ਵਿੱਚ ਆਹੂਤੀ ਪਾਓ ਤੇ ਆਪਣੇ ਆਪ ਨੂੰ ਜਿਹੜਾ ਤੁਸੀਂ ਆਨੰਦਮਈ ਮਹਿਸੂਸ ਕਰੋਗੇ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਸਤਿ ਸ਼੍ਰੀ ਅਕਾਲ।